ਲੈ ਪਿੰਡ ਤਾਂ ਆ ਗਈ, ਉਹੀ ਗੱਲ ਆ, ਲੱਤ ਵੀ ਇੰਨੀ ਦੁਖਦੀ ਐ ਮੇਰੀ। ਚੱਲ ਦਵਾਈ ਦਵੂਈ ਲੈ ਕੇ ਲੱਤ ਤਾਂ ਠੀਕ ਹੋ ਜੂਗੀ। ਹੁਣ ਜੇ ਮੈਂ ਨਾ ਆਉਂਦੀ ਨਾ ਤਾਂ ਗੱਲ ਬਾਲੀ ਵੱਧ ਜਾਂਦੀ, ਮੇਰਾ ਤਾਂ ਘਰ ਖਰਾਬ ਹੋ ਜੂਗਾ। ਹੁਣ ਐਂ ਕਰਦੀ ਆ, ਸੋਚਿਆ ਤਾਂ ਐਂ ਸੀਗਾ ਚੱਲ ਬੇਬੇ ਨੂੰ ਲਿਜਾ ਕੇ ਨਾ ਨਾਲ ਕੇਰਾਂ ਘਰੇ ਵੜਦੀ ਹੋ ਜਾ, ਇਹਨੂੰ ਰੱਖ ਲੂ ਮਹੀਨਾ ਵੀਹ ਦਿਨ ਕੋਲੇ। ਚਲ ਹੁਣ ਤਾਂ ਜਿੰਨਾ ਟਾਈਮ ਇਹਨੇ ਰਹਿਣਾ ਹੋਇਆ ਠੀਕ ਐ, ਇੰਨੇ ਨਾਲ ਮੈਨੂੰ ਘਰੇ ਵੜਨ ਦੇ ਦੂਗਾ, ਨਹੀਂ ਮੈਨੂੰ ਧੱਕੇ ਮਾਰ ਮਾਰ ਫੇਰ ਘਰੋਂ ਕੱਢ ਦੂ।
ਲੈ ਮੈਨੂੰ ਤਾਂ ਹਰਪ੍ਰੀਤ ਜਾ ਕੇ ਆਪਦੇ ਘਰੇ ਲੈ ਆਈ, ਮੈਂ ਤਾਂ ਆਪਦੇ ਘਰੇ ਆ ਗਈ। ਹੁਣ ਉਹ ਰਾਜਵੀਰ ਹੈ, ਲੜਕੇ ਮੁੰਡੇ ਨੇ ਕੁੱਟ ਕੇ ਘਰੋਂ ਕੱਢਤੀ ਤੇ ਹੁਣ ਲੈ ਢਿੱਡ ਆਪਦਾ ਜੀ ਨਿਕਾਲ ਜਾ ਮੱਚੀ ਜਾਂਦਾ, ਢਿੱਡ ਮੱਚਦਾ ਹੈਗਾ ਵੀ ਪਤਾ ਨਹੀਂ ਉਹਦੇ ਘਰ ਦਾ ਕੀ ਹਾਲ ਹੋਊਗਾ। ਹੁਣ ਇਹ ਭਾਈ ਹਰਪ੍ਰੀਤ ਮੈਨੂੰ ਕਹਿੰਦੀ ਵੀ ਬੇਬੇ ਜਾਣਾ ਨਹੀਂ, ਇਹਨੇ ਮੈਨੂੰ ਰੋਕ ਲਾ ਛੱਡੀ ਆ। ਨੀ ਲੈ ਬਾਗ ਜਾ, ਕੋਈ ਉਹਦਾ ਘਰ ਦੇਖ ਆਵਾਂ, ਕੋਈ ਸੰਭਰ ਸੂਰਿਆ ਆਵਾਂ, ਕੋਈ ਭਾਂਡੇ ਟੀਂਡੇ ਮਾਂਜ ਆਵਾਂ, ਜੇ ਕੋਈ ਜੂਠੇ ਪਏ ਹੋਏ ਮਾਂਜਣ ਵਾਲੇ। ਨਾਲੇ ਮੁੰਡੇ ਨੂੰ ਪੁੱਛਿਆ ਵਾਂ ਵੀ ਭਾਈ ਰੋਟੀ ਖਾ ਲਈ ਕਿ ਨਾ ਖਾਧੀ ਐ, ਕੀ ਪਤਾ ਖਾਧੀ ਐ ਕਿ ਚੰਦਰੇ ਨੇ ਨਾ ਖਾਧੀ ਐ, ਆ ਨੀ ਪਤਾ ਭੁੱਖਾ ਹੀ ਨਾ ਫਿਰਦਾ ਹੋਵੇ। ਹੁਣ ਕੀ ਕਰਾਂ? ਲੈ ਹੁਣ ਆਏ ਤਾਂ ਬਥੇਰਾ ਤਾਂ ਮਨ 'ਚ ਤਾਂ ਮੇਰੇ ਗੱਲ ਆਈ ਜਾਂਦੀ ਐ ਵੀ ਮੈਂ ਜਾ ਕੇ ਆਵਾਂ ਹੁਣ, ਪਰ ਮੈਨੂੰ ਭਾਈ ਡਰ ਲੱਗਦਾ ਹਰਪ੍ਰੀਤ ਤੋਂ, ਫਿਰ ਇਹ ਫਿਰ ਮੇਰਾ ਲੜੂਗੀ ਕਦੋਂ ਭਾਈ ਮੈਨੂੰ ਆਦਰ ਕੇ ਲਈ ਉਧਰੋਂ, ਕਹਿੰਦੀ ਬੇਬੇ ਮੈਂ ਜਾਣ ਨਹੀਂ ਦਿੰਦੀ ਰਾਜਵੀਰ ਕੰਨੀ। ਚੱਲ ਦੇਖੀ ਜਾਊਗੀ, ਬੈਠੀ ਐ ਕੀ ਬਣਦਾ ਦੇਖੀ ਜਾਊਗੀ, ਆਪੇ ਆ ਜਾਊਗੀ, ਸੱਦ ਸੁੱਦ ਲਊਗਾ ਭਾਈ ਬਰਿਆ ਤਰਿਆ ਕੇ ਉਹਨੂੰ ਰਾਜਵੀਰ ਨੂੰ।
ਤਾਈ ਕਹਿੰਦੀ ਇੱਥੇ ਤਾਂ ਬੇਬੇ ਹੈ ਨੀ ਗੀ ਨਾ, ਫਿਰ ਬੇਬੇ ਬਾਗ ਕਿੱਧਰ ਗਈ? ਜਾਂਦੀ ਹੋਈ ਤਾਂ ਮੈਂ ਬੇਬੇ ਨੂੰ ਇੱਥੇ ਹੀ ਛੱਡ ਕੇ ਗਈ ਹੈਗੀ। ਚੱਲ ਐਂ ਕਰਦੀ ਆ, ਹੁਣ ਕਿਹੜਾ ਉਹ ਘਰੇ ਹੋਊਗਾ, ਕੰਮ ਕੁੰਮ ਤੇ ਗਿਆ ਹੋਊਗਾ, ਕੇਰਾਂ ਘਰੇ ਜਾ ਕੇ ਦੇਖਦੀ ਆ ਕੀ ਆ ਬੇਬੇ ਇੱਧਰ ਨਾ ਹੋਵੇ, ਹੋਰ ਤਾਂ ਬੇਬੇ ਨੇ ਕਿੱਥੇ ਜਾਣਾਗਾ। ਲੈ ਤਾਈ ਕਹਿੰਦੀ ਉਹ ਤਾਂ ਉਦੀ ਵਗ ਗਈ ਸੀਗੀ, ਉਦੀ ਫਿਰ ਬੇਬੇ ਕਿੱਧਰ ਵਗ ਗਈ? ਮੈਨੂੰ ਤਾਂ ਫੋਨ ਫਾਨ ਤੇ ਵੀ ਨਹੀਂ ਦੱਸਿਆ ਕਿਸੇ ਨੇ। ਚੱਲ ਘਰੇ ਤਾਂ ਜਾਨੀ ਆ, ਬਾਬਾ ਗੁਰੂ ਕਿਤੇ ਘਰੇ ਨਾ ਹੋਵੇ, ਕਿਤੇ ਮਾਰੇ ਮੇਰੀ ਲੱਤ ਤੇ ਡਾਂਗ ਤੇ ਕਿਤੇ ਫੇਰ ਕੱਢ ਦੇ। ਚਲ ਹੌਲੀ ਹੌਲੀ ਚੜ੍ਹਦੀ ਆ, ਕੁਛ ਤਾਂ ਤਰਸ ਮੰਨੂ ਗਈ, ਮੇਰੀ ਤਾਂ ਲੱਤ ਬਾਹਲੀ ਦੁਖਦੀ ਐ, ਇਹੋ ਜਿਹਾ ਪੰਗਾ ਕੀਤਾ ਮੈਂ ਤਾਂ।
ਲੈ, ਹਰਪ੍ਰੀਤ ਤਾਂ ਹੈ ਹੀ ਨਹੀਂ ਘਰੇ, ਕਿਸੇ ਪਾਸੇ ਕੋਈ ਕੰਮ ਧੰਦੇ ਗਈ ਹੋਊਗੀ। ਕਿਹੜਾ ਮੈਂ ਦੇਖ ਕੇ ਆਉਣੀ ਆ ਰਾਜਵੀਰ ਕਿਆ ਕਰਨੀ ਜਾ ਕੇ ਵੀ ਕਿਵੇਂ ਆ, ਕੋਈ ਘਰ ਬਾਰ ਸੁੰਬਰਿਆ ਸੂਰਿਆ, ਕੋ- ਕੋਈ ਕਿਵੇਂ ਕੋ ਉਵੇਂ ਖਿੰਡ ਖੜਿਆ ਹੁਣ ਖਿੰਡਿਆ ਪਿਆ ਕੂੜੇ ਬਾੜੇ ਦਾ, ਕੋਈ ਗੋਹਾ ਗਾ ਸਿੱਟਿਆ ਕਿ ਨਾ ਸਿੱਟਿਆ ਗਾ। ਤੇ ਹੁਣ ਮੇਰੇ ਤਾਂ ਆਪ ਅੰਦਰਾਂ ਮੱਚ ਮੱਚਦੀਆਂ ਨੇ, ਕੀ ਕਰਾਂ? ਮੈਨੂੰ ਤਾਂ ਸਮਝ ਕੋਈ ਗੱਲ ਮੰਗੂ ਬਲਾਈ ਬਰਾਗ ਆਉਂਦਾ, ਚੰਦਰੀ ਇਹੋ ਜਿਹਾ ਰੁੱਸ ਕੇ ਗਈ ਆ, ਸਮਕਾ ਘਰ ਬਾਰ ਹੀ ਖਰਾਬ ਕਰਤਾ ਹੁਣੇ ਤਾਂ ਸਮਕਾ ਆਪਦਾ।
ਬੇਬੇ ਕਿੱਧਰ ਚੱਲ ਪਈ? ਮੈਂ ਤੈਨੂੰ
ਪੁੱਤ ਮੈਂ ਤਾਂ ਮੈਂ ਤਾਂ ਇੱਧਰ ਹੀ ਬਸ ਮਾੜਾ ਮੋਟਾ ਤੋਰਾ ਫੇਰਾ ਜਾ ਕਰਦੀ ਸੀ।
ਤੋਰਾ ਫੇਰਾ ਫਿਰ ਤੂੰ ਘਰੇ ਕਰ ਲੈ, ਮੈਂ ਤੈਨੂੰ ਕਹਿ ਕੇ ਤਾਂ ਗਈ ਸੀ ਵੀ ਤੂੰ ਘਰੇ ਰਹੀਂ ਮਾੜੇ ਜਿਹੇ, ਮੈਂ ਤਾਈ ਕੋਲੇ ਜਾ ਕੇ ਆਉਣੀ ਆ।
ਤਾਂ ਕਿਤੇ ਜਾ ਕੇ ਆਉਣੀ ਆ ਤੂੰ ਤਾਈ ਕੋਲੇ ਤਾਂ, ਤੇ ਮੈਂ ਬਸ ਆਈ ਹੋ ਗਿਆ, ਮੈਂ ਕਿਹਾ ਚੱਲ ਮੈਂ ਤਾਂ ਬਾੜੀ ਚ ਮੈਂ ਕਿਹਾ ਨਿਗਾਹ ਜੀ ਮਾਰ ਲਾ, ਪਾਥੀਆਂ ਪਈਆਂ ਸੀ ਆਪਣੀਆਂ, ਮੈਂ ਕਿਹਾ ਇੱਧਰ ਭਾਈ ਕੋਈ ਪਸ਼ੂ ਨਾ ਢਾਹ ਦੇਣ, ਮੈਂ ਤਾਂ ਐਂ ਗੇੜਾ ਮਾਰਨ ਆਈ ਸੀ।
ਬੇਬੇ ਨਾ ਕਰ ਮੇਰੇ ਕੋਲੇ ਇਹੋ ਜਿਹੀਆਂ ਗੱਲਾਂ, ਮੈਨੂੰ ਸਭ ਪਤਾ ਹੈ ਵੀ ਤੂੰ ਅੱਜ ਵੀ ਉਹਨਾਂ ਨਾਲ ਛੋਟੇ ਦਾ ਕਰਦੀ ਐ ਫਿਕਰ ਵੀ ਉਹਨੇ ਘਰੇ ਉਹਦੇ ਉਹੀ ਗੱਲ, ਰਾਜਵੀਰ ਤਾਂ ਹੁਣ ਪੇਕੀ ਬਾਗੀ ਵੀ ਉਹਦੇ ਘਰ ਦਾ ਕੀ ਹਾਲ ਹੋਊਗਾ, ਤੂੰ ਉਧਰ ਜਾਨੀ ਐ ਦੇਖਣ।
ਕੁੜੇ ਕੀ ਕਰਾਂ ਪੁੱਤ, ਬਰਾਗ ਆਉਂਦਾ ਮੈਨੂੰ, ਮੇਰਾ ਨਾ ਅੱਜ ਨੀ ਅੰਦਰੋਂ ਨਾ ਮੈਨੂੰ ਐ ਉੱਠਦਾ ਹੈਗਾ ਵੀ ਮੈਂ ਦੇਖ ਕੇ ਆਵਾਂ ਉਹਦੇ ਘਰ ਦਾ ਕੀ ਹਾਲ ਹੋਇਆ ਪਿਆ ਹੈਗਾ, ਕੀ ਮਾਲ ਪਸ਼ੂ ਦਾ ਹਾਲ ਹੈ।
ਮੰਨ ਜਾ। ਹੈਂ ਜੇ ਮੈਨੂੰ ਐ ਦੱਸ ਬੇਬੇ, ਜੇ ਉਹਦੇ ਘਰ ਦਾ ਹਾਲ ਚਾਲ ਉਹਨੇ ਸਹੀ ਰੱਖਣਾ ਹੁੰਦਾ ਨਾ, ਉਹਦੇ ਤੈਨੂੰ ਕਹਿੰਦੀ ਵੀ ਲੈ ਬੇਬੇ ਤੂੰ ਰਹਿ ਮੇਰੇ ਘਰੇ ਤੇ ਮੈਂ ਆਦੇ ਪੇਕੀ ਜਾ ਆਵਾਂ। ਜਦੋਂ ਉਹਨੇ ਨੀ ਤੇਰੇ ਬਾਰੇ ਸੋਚੀ, ਤੂੰ ਕੋ ਸੋਚਦੀ ਐ?
ਸੋਚੀ ਚੰਦਰੀ ਸੋਚੀ ਨਹੀਂ, ਜੇ ਫਿਰ ਨਹੀਂ ਸੋਚੀ ਤਾਂ ਫਿਰ ਹੁਣ ਆਪਦੇ ਪੇਕੀ ਬੈਠੀ ਹੈਗੀ, ਉਹ ਘਰ ਖਰਾਬ ਹੋਈ ਜਾਂਦਾ ਮਗਰੋਂ। ਦੇਖ ਲਾ ਦੁੱਧ ਬਾਅਦ ਕਿਵੇਂ ਉਹ ਕੀ ਪਤਾ ਸੁਖਦੀਪ ਸਾਂਭਦਾ ਕਿ ਨਾ ਸਾਂਭਦਾ।
ਮੈਂ ਨਾ ਤਾਏ ਕੇ ਘਰੇ ਗਈ ਸੀ, ਤਾਈ ਮੈਨੂੰ ਐ ਕਹਿੰਦੀ ਸੀ, ਕਹਿੰਦੀ ਨਾ ਰਾਜਵੀਰ ਕੇ ਅੱਡੇ ਤੇ ਉਤਰੀ ਸੀ, ਅੱਡੇ ਤੋਂ ਉਤਰੀ ਆਉਂਦੀ ਸੀ, ਕਹਿੰਦੀ ਲੰਗ ਮਾਰਦੀ ਆਉਂਦੀ ਸੀ ਲੱਤ ਤੋਂ ਆ ਗਈ ਕਹਿੰਦੀ।
ਵੀ ਆ ਗਈ ਹੈ। ਫਿਰ ਮੈਂ ਮਾੜਾ ਜਿਹਾ ਬਾਹਰ ਥਾਣੀ ਜਾ ਕੇ ਦੇਖ ਆਉਣੀ ਹੈਗੀ, ਘਰੇ ਨਾ ਜਾਊਂਗੀ।
ਬੇਬੇ ਤੈਂ ਕੀ ਦੇਖ ਤੈਂ ਦੇਖਣ ਕੀ ਜਾਣਾ ਹੈ? ਜੇ ਤੇਰੇ ਉਹ ਪਿੱਛੇ ਪੈ ਗਈ ਵੀ ਆ ਮੇਰੀ ਲੱਤ ਬੁੜ ਗਈ ਤੈਂ ਤੜਵਾਈ ਐ, ਐ ਨੀ ਪਤਾ ਤੇਰੇ ਸਿਰ ਪਾ ਦੇ ਗੱਲ।
ਇਹ ਤਾਂ ਗੱਲ ਠੀਕ ਆ ਭਾਈ, ਜਦ ਆ ਗਈ ਫਿਰ ਤਾਂ ਮੈਂ ਦੇਖ ਲਾ ਬਈ ਊਂ ਤਾਂ ਮੈਂ ਬਾਹਰ ਵੀ ਮੁੜ ਆਉਂਦੀ, ਮੈਨੂੰ ਜੀ ਜਾ ਕਰਦਾ ਜਾਣ ਨੂੰ।
ਹਾਂ ਦੇਖ ਬੇਬੇ,
ਜੇ ਤੂੰ ਕਹਿ ਦੇ ਫਿਰ ਤਾਂ ਮੈਂ ਜਾ ਆਉਂਗੀ, ਜੇ ਭਾਈ ਮੈਨੂੰ ਨਹੀਂ ਤੂੰ ਨਾਰਾਜ਼ ਕੀ ਮੰਨਦੀ ਆ ਤਾਂ ਮੈਂ ਨਹੀਂ ਜਾਂਦੀ।
ਦੇਖ ਬੇਬੇ ਮੈਨੂੰ ਤਾਂ ਨਾਰਾਜ਼ਗੀ ਹੈ ਭਈ, ਮੈਂ ਤੈਨੂੰ ਲੈ ਕੇ ਆਈ ਹਾਂ ਉੱਥੋਂ, ਮੇਰੇ ਘਰੇ ਰਹਿ। ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਉਹਦੇ ਘਰੇ ਜਾਣ ਨਹੀਂ ਦਿੰਦੀ। ਮੈਂ ਤੇਰੇ ਨਾਲ ਕੱਲ ਵੀ ਇਹੀ ਗੱਲ ਕਰਕੇ ਲਿਆਈ ਸੀ ਵੀ ਉਹਦੇ ਘਰੇ ਨਹੀਂ ਜਾਣਾ। ਜੇ ਤੂੰ ਉਹਦੇ ਘਰੇ ਜਾਣਾ ਫਿਰ ਮੇਰੇ ਘਰੇ ਨਾ ਹੀ ਮੁੜ ਕੇ ਫਿਰ ਵਗ ਜਾ।
ਚੱਲ ਭਾਈ ਮੈਂ ਤਾਂ ਨਾ ਜਾਂਦੀ ਆ, ਤੂੰ ਐ ਕਰ ਤੂੰ ਜਾ ਆ ਮਾੜਾ ਜਿਹਾ, ਤੂੰ ਦੇਖ ਵੀ ਆ ਗਈ ਵੀ ਆ ਗਈ।
ਮੈਂ ਕਾਹਤੋਂ ਜਾਇਆ ਮਾਂ, ਮੈਂ ਐਵੇਂ ਦੇਖਣ ਜਾਵਾਂ, ਅਗਲੀ ਆਪੇ ਆਊਗੀ।
ਚੱਲ ਕੋਈ ਨਾ ਫਿਰ, ਚੱਲ ਮੈਂ ਤਾਂ ਭਾਈ ਨਾ ਜਾਂਦੀ ਆ।
ਕਿਤੇ ਤਾਂ ਉਹਨੂੰ ਐ ਆਊਗੀ ਬੇਬੇ ਦਾ ਉਹੀ ਗੱਲ ਵੀ ਮੇਰੀ ਗਲਤੀ, ਕਦੇ ਤਾਂ ਗਲਤੀ ਮੰਨਣ ਤਾਂ ਇੱਥੋਂ ਆਊਗੀ, ਜਿੱਦੇ ਆਈ ਉਦੋਂ ਆ ਜੇ, ਆਈ ਨੂੰ ਮੈਂ ਘਰੋਂ ਮੋੜਦੀ ਨਹੀਂ। ਨਾਲੇ ਸਾਡਾ ਕਿਹੜਾ ਉਹੀ ਗੱਲ ਕੋਈ ਦੁਸ਼ਮਣੀ ਹੈ, ਮੈਂ ਤਾਂ ਤੇਰੇ ਪਿੱਛੇ ਕਹਿਨੀ ਆ।
ਹੋਰ ਹੈ ਤਾਂ ਭਾਈ ਤੁਹਾਡਾ ਮੇਰੇ ਪਿੱਛੇ ਤੁਹਾਡਾ ਫਰਕ ਪੈ ਗਿਆ ਦੋਨਾਂ ਦਾ, ਦਰਾਣੀ ਜਠਾਣੀ ਦਾ, ਨਹੀਂ ਤੁਹਾਡਾ ਕੀ ਬੰਦਿਆ ਸੀ।
ਹਾਂ ਆਹੋ ਸਾਡੀ ਤਾਂ ਹੁਣ ਉਹੀ ਗੱਲ, ਮੈਂ ਤਾਂ ਹੁਣ ਉਹਨੂੰ ਨਹੀਂ ਫੋਨ ਵੀ ਲਾ ਲਾਂਦੀ, ਹੁਣ ਮੈਂ ਤੇਰਾ ਕਰਕੇ ਫੋਨ ਨਹੀਂ ਲਾਇਆ, ਮੈਂ ਉਹਨੇ ਬੇਬੇ ਨੂੰ ਧੱਕੇ ਮਾਰੇ, ਮੈਨੂੰ ਗੁੱਸਾ ਆ ਗਿਆ।
ਚੱਲ ਭਾਈ ਫਿਰ ਦੇਖ ਲਾ, ਮੈਂ ਤਾਂ ਫਿਰ ਨਾ ਜਾਨੀ ਆ, ਜੇ ਭਾਈ ਤੂੰ ਖੁਸ਼ ਹੈਗੀ।
ਹਾਂ
ਨਹੀਂ ਮੈਨੂੰ ਆਏ ਸੀ, ਮੈਂ ਕਿਹਾ ਚੱਲ ਕਿਹੜਾ ਮੈਂ ਮਾੜਾ ਜਿਹਾ ਜਾ ਆਉਂਦੀ ਆਏ।
ਨਹੀਂ ਨਹੀਂ ਬੇਬੇ ਤੂੰ ਘਰੀ ਚੱਲ ਆ ਜਾ, ਐਂ ਕਰ ਆਪਦਾ ਕੋਈ ਦਾਲ ਸਬਜ਼ੀ ਚੀਰ ਲਵੇ ਕਿ ਜੇ ਤੇਰਾ ਨਹੀਂ ਜੀ ਲੱਗਦਾ, ਮੈਨੂੰ ਪਤਾ ਹੀ ਹੈ ਤੂੰ ਨਾ ਉਹੀ ਗੱਲ ਹੱਥ ਮਾਰਨੇ ਆਂਗੇ ਜਾ ਕੇ ਉੱਥੇ, ਉਹਦੇ ਘਰੇ ਭਾਂਡੇ ਨਾ ਪਏ ਹੁਣ ਮਾਂਜਣ ਵਾਲੇ, ਉਹਦਾ ਕੋਈ ਉਹੀ ਗੱਲ ਰੋਟੀ ਟੁੱਕ ਨਾ ਬਣਾਉਣ ਵਾਲਾ ਪਿਆ ਹੋਵੇ। ਜੇ ਇੰਨੀ ਫਿਕਰ ਹੁੰਦੀ ਨਾ ਉਹਨੂੰ ਆਪਦੇ ਘਰ ਦੀ, ਤੈਨੂੰ ਉਹਦੇ ਬਹਾ ਕੇ ਜਾਂਦੀ। ਵੱਡਾ ਬੰਦਾ ਤਾਂ ਘਰ ਦਾ ਜਿੰਦਾ ਹੁੰਦਾ।
ਉਹਨੂੰ ਆਏ ਹੋ ਗਿਆ ਬਸ, ਉਹਦੀ ਵੀ ਬੇਈਮਾਨੀ ਹੋ ਗਈ ਵੀ ਮੈਂ ਤਾਂ ਛੱਡ ਕੇ ਵਗ ਜੂ ਘਰ ਬਾਹਰ, ਆਏ ਨੀ ਪਤਾ ਵੀ ਬੁੜੀ ਕੀ ਦੇਖੂਗੀ, ਕੀ ਕਰੂਗੀ, ਕੀ ਹੱਥ ਕਰੋੜੇ ਮਾਰੂਗੀ।
ਮੈਨੂੰ ਇਹ ਕਹਿ ਕੇ ਗਈ ਐ, ਕਹਿੰਦੀ ਬੇਬੇ ਦਾ ਤਾਂ ਇਹ ਨਹੀਂ ਪਤਾ ਮੇਰਾ ਕਿੰਨਾ ਕੁ ਨੁਕਸਾਨ ਕਰਦੇ।
ਹਾਂ ਬਸ ਫਿਰ
ਜਦੋਂ ਇੰਨਾ ਸੋਚਦੀ ਐ ਉਹ ਤੇਰੇ ਬਾਰੇ, ਮੇਰਾ ਕੋਈ ਨੁਕਸਾਨ ਨਾ ਕਰਦੇ, ਕੋਈ ਚੀਜ਼ ਦੀ ਨੁਕਸਾਨ ਕਰਦੇ ਸੁਖਦੀਪ ਸਿਰ ਤੇਰੇ ਲਾ ਦੂ।
ਇਹ ਤਾਂ ਗੱਲ ਠੀਕ ਆ ਭਾਈ, ਆਖੂਗੀ ਪਤਾ ਨੀ ਬੁੜੀ ਨੇ ਖਰਾਬ ਕਰਤਾ ਵੀ ਮੈਂ ਲੜੀ ਸੀ ਬੁੜੀ ਨਾਲ, ਪਤਾ ਨੀ ਤਾਂ ਉਹ ਹੋ ਗਿਆ।
ਹਾਂ ਬੁੜੀ ਨੇ ਕਰਿਆ। ਦੇਖ ਬੇਬੇ ਹੁਣ ਮੈਂ ਤੈਨੂੰ ਉਹੀ ਗੱਲ ਇੱਜ਼ਤ ਮਾਨ ਨਾਲ ਲਿਆਈ ਆਂ, ਜਿਵੇਂ ਮੈਂ ਲੈ ਕੇ ਆਈ ਆਂ ਨਾ ਉਵੇਂ ਮੇਰੇ ਘਰੇ ਰਹਿ।
ਚੱਲ ਭਾਈ ਚੰਗਾ, ਚੱਲ ਭਾਈ ਮੈਂ ਤਾਂ ਫਿਰ ਜਾਂਦੀ ਨੀ, ਕਿਵੇਂ ਤੂੰ ਖੁਸ਼ ਚਾਹੀਦੀ ਆ।
ਹਾਂ ਹਾਂ ਚੱਲ ਭਗ ਚੱਲ, ਮੈਂ ਆਉਣੀ ਆ, ਮੈਂ ਕਣਕ ਜੀ ਡੋਲੀ ਪਈ ਆ, ਗਾਂ ਵੜ ਗਈ ਦੋ ਤਿੰਨ ਵਾਰੀ, ਮੈਂ ਲੋਟ ਕਰਕੇ ਆਉਣੀ ਆ ਢੋਲ ਕੋਲੋਂ।
ਚੰਗਾ।
ਆਓ ਦੇਖ ਲਾ ਨੀ ਹਜੇ ਵੀ ਕਿੰਨਾ ਉਹਦੇ ਤੇ ਉਹ ਕਰਦੀ ਹੈਗੀ ਹੈ, ਐ ਉਹਦੇ ਘਰ ਦਾ ਤਾਂ ਉਹਦੇ ਘਰੇ ਵਗ ਜਾ, ਉਹਦਾ ਸਮਾਰਿਆ ਵਾ। ਦੇਖ ਲਾ ਨਾ ਉਹੀ ਗੱਲ ਨਹੀਂ ਕਿਰਾਏ ਤੇ ਬਹਾਤੀ, ਧੱਕੇ ਮਾਰ ਕੇ ਕੱਢਤੀ, ਉਹ ਤਾਂ ਤੈਨੂੰ ਬੇਬੇ ਡੇਢ ਮਹੀਨਾ ਉਹਨੇ ਰੱਖਿਆ ਨੀ, ਹੁਣ ਤੂੰ ਉਹਦੇ ਘਰ ਨੂੰ ਲੋਚਦੀ ਹੈਗੀ, ਜਾਣ ਤਾਂ ਮੈਂ ਤੈਨੂੰ ਦਿੰਦੀ ਨੀ।
ਜੇ ਉਹਦੇ ਬੇਬੇ ਨੂੰ ਮੈਂ ਘਰੇ ਵਾੜ ਲੈਂਦੀ, ਵਿਚਾਰੀ ਨੂੰ ਐਵੇਂ ਧੱਕੇ ਮਾਰ-ਮਾਰ ਘਰੋਂ ਕੱਢਤਾ ਤਾਂ ਇੰਨਾ ਕੁਛ ਨਾ ਹੁੰਦਾ। ਆ ਦੇਖ ਲੈ, ਜਿਹੇ ਜਿਹਾ ਪਾਪ ਕੀਤਾ ਸੀ ਉਹੇ ਜਿਹਾ ਫਲ ਮਿਲ ਗਿਆ। ਨਾਲੇ ਤਾਂ ਹੁਣ ਲੱਤ ਤੇ ਸੱਟ ਵੱਜੀ ਆ, ਨਾਲੇ ਰੋਟੀ ਬਿਨਾਂ ਝਾਕਦੀ ਆ, ਕੰਮ ਨਹੀਂ ਹੁੰਦਾ। ਘਰੇ ਵੜਨ ਨੂੰ ਤਾਂ ਮੇਰਾ ਜੀ ਨਹੀਂ ਸੀ ਕਰਦਾ। ਚੱਲ ਕੋਈ ਨਹੀਂ, ਫੇਰ ਵੀ ਘਰੇ ਤਾਂ ਆਉਣੀ ਸੀਗਾ। ਹੁਣ ਐਂ ਡਰ ਲੱਗੀ ਜਾਂਦਾ ਵੀ ਹੱਥ ਨੇ ਆ ਕੇ ਬਣੂਗੀ। ਹੁਣ ਜੇ ਬੇਬੇ ਹੁੰਦੀ ਘਰੇ ਤਾਂ ਉਹੀ ਗੱਲ ਗੱਲ ਸੰਭਾਲ ਲੈਂਦੀ, ਮੇਰਾ ਘਰ ਬਸ ਜਾਂਦਾ। ਕਿਤੇ ਹੱਥ ਨੇ ਆ ਕੇ ਦੂਜੀ ਵੀ ਨਾ ਲੱਤ ਤੋੜ ਦੇ ਮੇਰੀ। ਹੁਣ ਐਂ ਕਰਦੀ ਆ, ਦੇਖ ਕੇ ਆਉਣੀ ਆ ਬੇਬੇ ਨੂੰ ਹੌਲੀ ਹੌਲੀ। ਕੀ ਇਹ ਉੱਧਰ ਨਾ ਹੋਵੇ ਹਰਪ੍ਰੀਤ ਕੇ, ਇੱਧਰ ਤਾਂ ਹੈ ਨਹੀਂ, ਤਾਈ ਕੇ ਵੀ ਹੈ ਨਹੀਂ। ਲੋ ਉਹਨੇ ਵੀ ਵਿਚਾਰੀ ਨੇ ਕਿੰਨਾ ਦੋਜ਼ਖ ਭਰਿਆ, ਕਿਧਰੇ ਕਿਰਾਏ ਤੇ ਕਮਰੇ ਲੈਤੇ, ਕੀ ਪਤਾ ਉਹਦੇ ਮਨ 'ਚ ਵੀ ਕਿੰਨੀਆਂ ਕੁ ਚੜ੍ਹਦੀਆਂ ਉਤਰਦੀਆਂ ਹੋਣਗੀਆਂ। ਹਾਏ ਹਾਏ।
ਰਾਜਵੀਰ ਤਾਂ ਆ ਖੜੀ ਆਈ, ਕਹਿੰਦੇ ਸੀ ਦੀ ਲੱਤ ਕੁੱਟਤੀ, ਇਹਦੇ ਨਾਲ ਲੜਾਈ ਹੋ ਗਈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਰਾਜਵੀਰ, ਦੋ ਵਾਰੀ ਸਤਿ ਸ੍ਰੀ ਅਕਾਲ ਤੈਨੂੰ।
ਨਾ ਭਾਈ, ਤੁਸੀਂ ਐਡਾ ਕਿੱਡਾ ਕੁ ਮੈਂ ਪਾਪ ਕਰਤਾ ਸੀਗਾ ਹੈ, ਤੁਸੀਂ ਤਾਂ ਮੇਰਾ ਪਤਾ ਸਤਾ ਵੀ ਨਹੀਂ ਲਿਆ। ਮੇਰੇ ਤਾਂ ਲੱਤ ਸਾਰੀ ਦੁਖਦੀ ਆ।
ਉਹ ਐਦੂੰ ਵੱਡਾ ਪਾਪ ਤੂੰ ਕੀ ਕਰੇਂਗੀ ਰਾਜਵੀਰ? ਮੇਰੀ ਮਨ ਤੋਂ ਧੱਕੇ ਮਾਰੇ ਐ। ਹਜੇ ਤਾਂ ਰਾਜਵੀਰ ਤੇਰੀ ਨਾ ਇੱਕੋ ਹੀ ਲੱਤ ਕੁੱਟੀ ਐ ਸੁਖਦੀਪ ਨੇ, ਦੋਨੇ ਕੁੱਟਣ ਵਾਲੀਆਂ ਸੀਗੀਆਂ ਤੇਰੀਆਂ ਤਾਂ।
ਤੇ ਮੈਂ ਕਿਹੜਾ ਕੱਲੀ ਨੇ ਧੱਕੇ ਮਾਰੇ ਸੀ, ਹਰਪ੍ਰੀਤ ਨੇ ਵੀ ਤਾਂ ਮਾਰੇ ਸੀਗੇ।
ਉਹ ਹਰਪ੍ਰੀਤ ਫਿਰ ਮੇਰੇ ਕਹੇ ਤੋਂ ਗਲਤੀ ਮੰਨ ਗਈ, ਬੇਬੇ ਨੂੰ ਘਰੇ ਲੈ ਗਈ ਉਹ।
ਗਲਤੀ ਤਾਂ ਮੈਂ ਵੀ ਮੰਨੀ ਸੀਗੀ, ਬਸ ਇੰਨੀ ਕੁ ਗੱਲ ਐ ਵੀ ਤੂੰ ਨਰਮਾ ਕੁਛ ਕਹਿੰਦਾ ਨਹੀਂ, ਇਹਨੇ ਮੈਨੂੰ ਕੁੱਟਿਆ ਬਲਾਈ।
ਉਹ ਨਰਵਾਈ ਤਾਂ ਵਰਤਣੀ ਵੀ ਚਾਹੀਦੀ ਐ, ਪਰ ਐਨੀ ਨਰਵਾਈ ਵੀ ਵਰਤਣੀ ਨਹੀਂ ਚਾਹੀਦੀ ਵੀ ਮਾਂ ਪਿਓ ਨੂੰ ਤੁਸੀਂ ਘਰੋਂ ਹੀ ਕੱਢਦੇ ਹੋ ਵੀ ਤੂੰ।
ਚੱਲ ਕੋਈ ਨਹੀਂ ਬਈ, ਮੈਂ ਤਾਂ ਬਾਹਲਾ ਪਛਤਾਈ, ਮੈਥੋਂ ਤਾਂ ਗਲਤੀ ਹੋ ਗਈ। ਉਹੀ ਗੱਲ, ਜੇ ਬੇਬੇ ਨਾਲ ਨਾ ਇੰਨਾ ਕੁਛ ਕਰਦੀ ਨਾ, ਉਹਨੂੰ ਚੰਗੀ ਭਲੀ ਹੁੰਦੀ, ਨਾਲੇ ਵਧੀਆ ਆਪਦੇ ਘਰੇ ਕੰਮ ਧੰਦਾ ਕਰਦੀ। ਚੱਲ ਫੇਰ ਕੀ ਹੁੰਦਾ ਸੀ, ਡੂਢ ਮਹੀਨਾ ਰੱਖ ਲੈਂਦੀ ਬੇਬੇ ਨੂੰ।
ਉਹ ਗੱਲ ਡੂਢ ਮਹੀਨੇ ਦੀ ਨਹੀਂ, ਮਾਂ ਪਿਓ ਦਾ ਦੇਣ ਤਾਂ ਆਪਾਂ ਕਦੇ ਵੀ ਸੱਤ ਜਨਮ ਚ ਨਹੀਂ ਦੇ ਸਕਦੇ। ਉਹ ਨਾਲੇ ਮੇਰੀ ਗੱਲ ਸੁਣ ਲੈ, ਤੇਰਾ ਕਿੰਨਾ ਕੰਮ ਕਰਦੀ ਸੀਗੀ, ਕੰਮ ਕਰਕੇ ਰੋਟੀ ਖਾਂਦੀ ਐ ਬੇਬੇ, ਸਾਡੇ ਬਣੀ ਵੀ ਤੇਰਾ ਕੰਮ ਕਰਦੀ ਸੀ ਉਹ।
ਗੱਲ ਸਹੀ ਆ ਬਈ।
ਹੁਣ ਤਾਂ ਮੈਂ ਇਹ ਗੱਲ ਕਹੀ ਹਰਪ੍ਰੀਤ ਨੂੰ, ਮਹਾ ਬੇਬੇ ਤੋਂ ਇੱਕ ਵੀ ਕੰਮ ਨਹੀਂ ਕਰਾਉਣਾ, ਬੇਲੀ ਨੂੰ ਰੋਟੀ ਦੇਵਾਂਗੇ ਅਸੀਂ ਤਾਂ।
ਨਾ ਬਈ, ਬੇਬੇ ਉਧਰਲੇ ਘਰੇ ਹੈਗੀ?
ਹਾਂ, ਸਾਡੇ ਘਰੇ ਹੈਗੀ।
ਤੂੰ ਐਂ ਕਰ ਬਾਈ ਬਣ ਕੇ ਬੇਬੇ ਨੂੰ ਨਾ ਇੱਧਰ ਭੇਜ ਦੇ। ਅੱਜ ਤਾਂ ਮੈਨੂੰ ਬਾਹਲੀ ਲੋੜ ਆ ਬੇਬੇ ਦੀ, ਨਾ ਤਾਂ ਮੈਥੋਂ ਬੈਠਿਆ ਜਾਂਦਾਗਾ, ਨਾ ਮੈਥੋਂ ਕੰਮ ਹੁੰਦਾ, ਮੈਂ ਤਾਂ ਬਾਹਲੀ ਤੰਗ ਹੋਈ ਪਈ ਆ।
ਅੱਛਾ ਅੱਛਾ, ਹੁਣ ਮੈਂ ਬੇਬੇ ਤੇਰੇ ਘਰੇ ਭੇਜ ਦਿਆਂ, ਹੁਣ ਤੈਨੂੰ ਲੋੜ ਹੈ, ਤੇਰੀ ਲੱਤ ਦੁਖਦੀ ਹੈ ਨਾ।
ਨਾ ਭਾਈ, ਸਾਡੀ ਵੀ ਬੇਬੇ ਆ, ਹੁਣ ਤੁਹਾਡੀ ਕੱਲਿਆਂ ਦੀ ਥੋੜਾ। ਜਿਹੜਾ ਕੁਝ ਹੋ ਗਿਆ ਹਵਾ ਗਿਆ, ਮੈਂ ਤਾਂ ਗੱਲ ਤੇ ਰੇਤਾ ਹੀ ਪਾਤਾ ਹੁਣ।
ਨਾ ਰਾਜਵੀਰ, ਅੱਜ ਤਾਂ ਬੇਬੇ ਤੇਰੀ ਬਣ ਗਈ ਤੇ ਉਹਦੇ ਤੇਰੀ ਬਣੀ ਨੀ ਜਿਹਦੇ ਧੱਕੇ ਮਾਰਦੀ ਸੀਗੀ।
ਧੱਕੇ ਤਾਂ ਫਿਰ ਹਰਪ੍ਰੀਤ ਵੀ ਮਾਰਦੀ ਸੀ। ਹੁਣ ਜਦੋਂ ਤੁਸੀਂ ਬੇਬੇ ਨੂੰ ਗੱਲ ਨਾ ਲਾ ਲਿਆ, ਹੁਣ ਮੈਂ ਵੀ, ਮੇਰਾ ਵੀ ਭਾਈ ਹੱਕ ਬਣਦਾ, ਐਵੇਂ ਨਾਲੇ ਲੋਕ ਮੈਨੂੰ ਨੱਕ ਬੁੱਲ ਕੱਢਣਗੇ। ਹੁਣ ਤਾਂ ਬੇਬੇ ਨੂੰ ਮੈਂ ਆਪਦੇ ਕੋਲ ਹੀ ਰੱਖੂੰਗੀ।
ਉਹ ਰਾਜਵੀਰ, ਤੁਸੀਂ ਤਾਂ ਨਾ ਲੋਕਾਂ ਨੂੰ ਹਸਾਉਣੀ ਹੋ ਬਗੈਰ ਗੱਲ ਤੋਂ। ਜੇ ਆਪਾਂ ਨੂੰ ਜ਼ਮੀਨ ਉਹਨੇ ਵੰਡ ਕੇ ਦਿੱਤੀ, ਨਹੀਂ ਜ਼ਮੀਨ ਰੱਖੀ, ਉਹ ਆਖਰ ਤਾਂ ਆਪਾਂ ਉਸੇ ਦੀ ਜ਼ਮੀਨ ਵੰਡੀ ਐ, ਅੱਧੋ ਅੱਧ ਤਾਂ ਆਪਣੇ ਕੋਲੇ ਹੈਗੀ ਐ।
ਹੁਣ ਤਾਂ ਨਾ ਬਾਈ, ਨਾ ਤਾਂ ਮੈਨੂੰ ਜ਼ਮੀਨ ਦਾ ਲਾਹਾ, ਨਾ ਮੈਨੂੰ ਬੇਬੇ ਦੀ ਪਿਲਸਣ ਦਾ, ਕਾਸੇ ਦਾ ਲਾਹਾ ਨਹੀਂ। ਹੁਣ ਤਾਂ ਮੈਨੂੰ ਆਏ ਆ ਵੀ ਬੇਬੇ ਮੇਰੇ ਘਰੇ ਆ ਜੇ, ਬਸ ਇੰਨੀ ਬਹੁਤ ਆ।
ਉਹ ਹੁਣ ਤਾਂ ਮੈਨੂੰ ਪਤਾ ਐ, ਮੈਂ ਸਾਰੀਆਂ ਗੱਲਾਂ ਤੇਰੀਆਂ ਦਿਲ ਦੀਆਂ ਜਾਣਦਾ ਵੀ ਮੇਰਾ ਕੰਮ ਕਰਦੇ ਸਾਰਾ, ਵੀ ਮੇਰੀ ਲੱਤ ਦੁਖਦੀ ਐ।
ਨਾ ਗੱਲ ਕੰਮ ਦੀ ਨਹੀਂ ਹੈਗੀ, ਗੱਲ ਮੈਂ ਤੈਨੂੰ ਸੱਚੀ ਦੱਸ ਹੀ ਦਿੰਨੀ ਆ। ਹੁਣ ਜੇ ਉਹ ਹੱਥ ਨੇ ਆ ਗਿਆ ਕਿਤੇ ਮੈਨੂੰ ਫੇਰ ਨਾ ਕੁੱਟਣ ਲੱਗ ਜੇ। ਜੇ ਬੇਬੇ ਘਰੇ ਹੋਈ ਤਾਂ ਉਹੀ ਗੱਲ ਗੱਲ ਠੰਡੀ ਪੈ ਜੂਗੀ।
ਅੱਛਾ ਅੱਛਾ, ਹੁਣ ਐ ਐ ਵੀ ਕਿਤੇ ਦੂਜੀ ਲੱਤ ਵੀ ਨਾ ਕੁੱਟ ਦੇ।
ਤੇ ਹੋਰ ਹੁਣ ਡਰ ਤਾਂ ਲੱਗਦੀ ਐ।
ਉਹ ਜੇ ਇਹੀ ਡਰ ਪਹਿਲਾਂ ਮਾੜਾ ਜਿਹਾ ਮਨ ਚ ਵਸਾ ਲੈਂਦੀ, ਕਾਹਨੂੰ ਇੱਥੋਂ ਤੱਕ ਗੱਲ ਬਾਦੀ ਸੀਗੀ।
ਚੱਲ ਕੋਈ ਨਾ ਬਾਈ, ਤੂੰ ਤਾਂ ਆਪ ਬਾਹਲੀ ਗੱਲ ਵਧਾਉਣਾ, ਹੁਣ ਤੂੰ ਤਾਂ ਗਲਤੀ ਮਾਫ ਕਰ ਦੇ ਮੇਰੀ।
ਉਹ ਮੈਂ ਤਾਂ ਗਲਤੀਆਂ ਤੁਹਾਡੀਆਂ ਉਦੇ ਦੀਆਂ ਮਾਫ ਕੀਤੀਆਂ ਹੋਈਆਂ ਨੇ। ਉਹ ਜੇ ਬੇਬੇ ਮੰਨੂਗੀ ਤਾਂ ਮੈਂ ਭੇਜ ਦੂੰਗਾ, ਮੈਨੂੰ ਕੀ ਹੈ।
ਤੂੰ ਐਂ ਕਰ ਬਾਈ ਬਣ ਕੇ, ਬੇਬੇ ਮੰਨੇ ਨਾ ਮੰਨੇ, ਬੇਬੇ ਨੂੰ ਨਾ ਲਾਜ਼ਮੀ ਛੱਡ ਕੇ ਜਾ। ਮੈਂ ਇੱਥੋਂ ਤਾਂ ਹੁਣ ਤੁਰ ਕੇ ਉੱਥੋਂ ਤੱਕ ਵੀ ਨਹੀਂ ਜਾ ਜਾਂਦਾ, ਮੇਰੀ ਤਾਂ ਲੱਤ ਬਾਹਲੀ ਦੁਖੀ ਜਾਂਦੀ ਆ।
ਨਾ ਛੱਡ ਕੇ ਤਾਂ ਰਾਜ ਰਾਜਵੀਰ ਮੇਰੀ ਗੱਲ ਸੁਣ ਲੈ, ਛੱਡ ਕੇ ਤਾਂ ਨਹੀਂ ਮੈਂ ਜਮਾਂ ਜਾਂਦਾ, ਬੇਬੇ ਨੂੰ ਮੈਂ ਕਹਿ ਜ਼ਰੂਰ ਦੇਊਂਗਾ। ਜੇ ਨਾ ਬੇਬੇ ਆਈ ਤੇ ਜਿਵੇਂ ਹਰਪ੍ਰੀਤ ਨੇ ਪੈਰੀਂ ਹੱਥ ਲਾਇਆ, ਤੂੰ ਪੈਰੀਂ ਹੱਥ ਲਾ ਲਈ।
ਚੱਲ ਤੂੰ ਕੇਰਾਂ ਬੇਬੇ ਕੋਲੇ ਜਾ ਕੇ ਗੱਲ ਤਾਂ ਕਰ, ਤੇ ਜੇ ਬੇਬੇ ਨਾ ਮੰਨੀ ਫਿਰ ਮੈਂ ਭਾਈ ਡਿੱਗਦੀ ਪੈਂਦੀ ਆਪ ਹੀ ਆ ਜਾਊਂਗੀ।
ਕੋਈ ਗੱਲ ਨਹੀਂ, ਮੈਂ ਤਾਂ ਤੇਰਾ ਸੁਨੇਹਾ ਲਾ ਦੂੰਗਾ, ਤੇਰੇ ਵਰਗੀ ਤਾਂ ਮੈਂ ਕਾਹਨੂੰ ਕਰਨੀ ਐ।
ਠੀਕ ਆ ਠੀਕ ਆ, ਚੰਗਾ ਬਾਈ, ਤੂੰ ਸੁਨੇਹੀ ਲਾ ਦੀ, ਇੰਨੀ ਬਹੁਤ ਆ।
ਕੋਈ ਨਹੀਂ ਕੋਈ ਨਹੀਂ, ਜ਼ਰੂਰ ਸੁਨੇਹਾ ਲਾ ਦੂੰਗਾ।
ਠੀਕ ਹੈ।
ਦੇਖ ਕੀ ਗੱਲਾਂ ਕਰਦੀ ਐ। ਪਹਿਲਾਂ ਤਾਂ ਮੇਰੀ ਮਾਂ ਨੂੰ ਨੇ ਧੱਕੇ ਮਾਰੇ ਐ, ਹੁਣ ਇਹਦੀ ਲੱਤ ਦੁਖਦੀ ਐ, ਕੰਮ ਕਰਾਉਣਾ ਉਹ ਮੇਰੀ ਮਾਂ ਤੋਂ, ਹੁਣ ਮੇਰੀ ਮਾਂ ਨੂੰ ਭੇਜਦੀ। ਕੋਈ ਨਹੀਂ, ਹੁਣੀ ਭੇਜਦਾ ਮੈਂ ਜਾ ਕੇ, ਮਾਰਦੀ ਐ ਗੱਲਾਂ।
ਹੈ ਹੀ ਨਹੀਂ ਹਰਪ੍ਰੀਤ ਤਾਂ ਹੁਣ ਘਰੇ, ਹੁਣ ਜਾ ਕੇ ਆਉਣੀ ਆ, ਗੇੜਾ ਮਾਰ ਕੇ ਆਉਣੀ ਹੈਗੀ, ਭਾਵੇਂ ਉਹਦੀ ਮੁੜਿਆ ਵਾਂ।
ਬੇਬੇ, ਉਹ ਤੇਰੀ ਲਾਡਲੀ ਨੂੰਹ ਆ ਗਈ ਰਾਜਵੀਰ।
ਹਾਂ ਭਾਈ। ਆ ਗਈ ਭਾਈ?
ਹਾਂ ਆ ਗਈ, ਹੁਣ ਉਹਦੀ ਲੱਤ ਦੁਖਦੀ ਐ ਵਿਚਾਰੀ ਦੀ।
ਚਲ ਵਧੀਆ ਭਾਈ ਆ ਗਈ।
ਐਂ ਕਹਿੰਦੀ ਸੀ ਐ ਕਿ ਤੂੰ ਐਂ ਕਰੀ ਬਾਈ, ਬੇਬੇ ਨੂੰ ਮੇਰੇ ਬੰਨੀ ਭੇਜਦੀ। ਮੈਂ ਕਿਹਾ ਕਿਉਂ ਭੇਜਦਾ ਬੇਬੇ ਨੂੰ?
ਅੱਛਾ, ਮੈਨੂੰ ਸੱਦਿਆਗਾ?
ਹਾਂ ਹੁਣ ਤੈਨੂੰ ਸਾਦੀ ਐ, ਉਹ ਤੇਰੀ ਛਿੱਲ ਲਾਉਣੀ ਹੂ, ਤੇਥੋਂ ਕੰਮ ਕਰਾਉਣਾ ਹੂ, ਹੋਰ ਉਹਨੂੰ ਕੀ ਐ?
ਮੈਂ ਸਿਲ ਤਾਂ ਲਾਉਣੀ ਆ ਭਾਈ, ਊਂ ਆਇਆ ਵੀ ਚੱਲ ਉਹਦੀ ਲੱਤ ਦੁਖਦੀ ਆਉਂ ਤਾਂ ਜੇ ਮੈਂ ਵਗ ਜਾ ਕੁਛ ਨਹੀਂ ਹੁੰਦਾ, ਦੋ ਚਾਰ ਕੰਮ ਕਰਾ ਦੂੰਗੀ ਨਾਲ ਉਹਦੇ।
ਬੇਬੇ ਉਹ ਤੂੰ ਇੰਨੀ ਦਇਆ ਕਰਦੀ ਐ ਉਹਤੇ, ਉਹ ਤਾਂ ਤੇਰੇ ਤੇ ਦਇਆ ਕੋਈ ਕਰਦੀ ਨਹੀਂ ਕਿਸੇ ਗੱਲ 'ਚ, ਤੂੰ ਕੋਤੇ ਦਇਆ ਕਰਦੀ ਐ? ਮੈਂ ਤਾਂ ਤੈਨੂੰ ਇਹ ਗੱਲ ਕਹਿਣਾ, ਜਿੰਨਾ ਚਿਰ ਤੇਰੇ ਪੈਰਾਂ 'ਚ ਨਹੀਂ ਨਾ ਡਿੱਗਦੀ ਉਹ, ਉਨਾ ਚਿਰ ਤੂੰ ਜਾਈ ਨਾ।
ਜਾਵਾਂ ਤਾਂ ਭਾਈ ਕਿ ਮੈਂ ਹੁਣ ਕਰਾ ਤੈਨੂੰ ਸੁਨੇਹਾ ਲਾਇਆਗਾ, ਐਵੇਂ ਲੱਗਦਾਗਾ ਤੇ ਫਿਰ ਐਂ ਆਖੂਗੀ ਲੈ ਮੈਂ ਬਾਈ ਨੂੰ ਸੁਨੇਹਾ ਲਾਇਆ ਸੀ, ਲੈ ਜਾ ਕੇ ਬੇਬੇ ਨੂੰ ਭੇਜੇ ਹੀ ਨਹੀਂ।
ਮੈਨੂੰ ਮੈਂ ਤੈਨੂੰ ਕਹਿ ਕੇ ਆਇਆ, ਮੈਂ ਕਿਹਾ ਮੈਂ ਤਾਂ ਬੇਬੇ ਨੂੰ ਜਮਾਂ ਨਹੀਂ ਭੇਜਦਾ। ਕਿਉਂ ਭੇਜਾਂ? ਤੂੰ ਉਹਦੇ ਜਾ ਕੇ ਪੈਰਾਂ 'ਚ ਡਿੱਗੀ। ਕਹਿੰਦੀ ਮੈਂ ਕੋ ਡਿੱਗਾ ਵਾਂ, ਹਰਪ੍ਰੀਤ ਵੀ ਡਿੱਗੀ ਸੀ, ਤੂੰ ਡਿੱਗ ਪਈ ਪੈਰਾਂ 'ਚ, ਤੂੰ ਗਲਤੀ ਮੰਨੀ। ਉਹ ਜਿੰਨਾ ਚਿਰ ਨਾ ਗਲਤੀ ਨਹੀਂ ਮੰਨਣ ਹੁੰਦੀ ਰਾਜਵੀਰ, ਓਨਾ ਚਿਰ ਤੂੰ ਜਾਈ ਨਾ। ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈਗੀ, ਐਵੇਂ ਆਪਦੀ ਇੱਜ਼ਤ ਨਹੀਂ ਘਟਾਈ ਦੀ ਹੁੰਦੀ। ਤੂੰ ਹੁਣ ਐਵੇਂ ਉਹਦੇ ਘਰੇ ਵਗ ਜਾਏਂਗੀ।
ਹੁਣ ਭਾਈ ਮੈਨੂੰ ਤਾਂ ਐਂ ਲੱਗਦਾਗਾ ਵੀ ਮੈਂ ਤਾਂ ਕਿਹਾ ਉਹਨੂੰ ਦੇਖ ਕੇ ਆਵਾਂ ਵੀ ਕਿੰਨੀ ਕੁ ਤਾਂ ਉਹਦੀ ਲੱਤ ਦੁਖਦੀ ਆ ਤੇ ਕਿੰਨੀ ਕੁ ਸੱਟ ਸੁੱਟ ਮਾਰੀ ਹੈਗੀ।
ਬੇਬੇ ਮੈਂ ਤੇਰੀ ਗੱਲ ਸਮਝ ਗਿਆ, ਤੂੰ ਤਾਂ ਹੁਣ ਨਾ ਲੱਤ ਤੇ ਟਕੋਰਾਂ ਵੀ ਕਰੇਂਗੀ ਜਾ ਕੇ, ਤੇਰਾ ਮੋਹ ਵਾਲਾ ਉਹ ਨਹੀਂ ਤੇਰਾ ਮੋਹ ਕਰਦੀ।
ਵੇ ਭਾਈ ਮੋਹ ਤਾਂ ਹੈਗਾ, ਐਵੇਂ ਲੱਗਦਾਗਾ ਛੋਟੀ ਹੈਗੀ, ਮੈਨੂੰ ਐਂ ਜੇ ਲੱਗਦਾ ਵੀ ਬਾਲ ਗਈ ਜਣੀ ਦੀ ਮੋਹ ਪਿਆਰ ਜਾ ਆਉਂਦਾ ਮੈਨੂੰ ਤਾਂ ਛੋਟੀ ਦਾ ਕਰਕੇ।
ਹਾਂ ਛੋਟੀ ਨੂੰ ਤਾਂ ਫਿਰ ਪਿਆਰੀ ਹੁੰਦੀ ਹੈ ਨਾ।
ਹੋਰ ਕੀ ਕਰਾਂ, ਮੇਰਾ ਤਾਂ ਸਾਰਿਆਂ ਤੇ ਮੱਚਦਾ ਹੈਗਾ, ਪਰ ਉਹ ਨਹੀਂ ਪਰ ਮਚਾਉਂਦੀਆਂ, ਪਰ ਕਿਤੇ ਕਿਤੇ ਉਹੀ ਗੱਲ ਮੰਗੂ ਕਿਤੇ ਫਿਰ ਲੜ ਪੈਂਦੀਆਂ, ਘਰੋਂ ਕੱਢ ਦਿੰਦੀਆਂ, ਉਦੋਂ ਵੀ ਮੈਨੂੰ ਗੁੱਸਾ ਆ ਜਾਂਦਾ।
ਹਾਂ ਬੇਬੇ ਮੇਰੀ ਗੱਲ ਸੁਣ ਲੈ, ਉਹ ਮੈਂ ਤਾਂ ਤੈਨੂੰ ਫਿਰ ਵੀ ਕੁਛ ਨਹੀਂ ਕਹਿੰਦਾ, ਜੇ ਹਰਪ੍ਰੀਤ ਨੂੰ ਪਤਾ ਲੱਗ ਗਿਆ ਨਾ, ਤੇਰੇ ਨਾਲ ਉਹ ਬਾੜੀ ਬੁਰੀ ਕਰੂਗੀ। ਮੈਂ ਤਾਂ ਤੈਨੂੰ ਇਹੀ ਸਲਾਹ ਦਿੰਨਾ ਵੀ ਤੂੰ ਜਾ ਨਾ ਜੇ ਮੇਰੀ ਮੰਨਦੀ ਐ।
ਹਰਪ੍ਰੀਤ ਤਾਂ ਬਾਹਰ ਨੂੰ ਗਈ ਹੂ ਕੋਈ ਕੰਮ ਧੰਦੇ, ਮੈਂ ਤਾਂ ਹੁਣ ਆ ਜਾਊਂਗੀ, ਹਜੇ ਘਰੇ ਨਹੀਂ, ਮੈਂ ਬਾਹਲਾ ਟਾਈਮ ਨਹੀਂ ਲਾਉਂਦੀ ਭਾਈ।
ਚੰਗਾ ਤੇਰੀ ਮਰਜ਼ੀ ਐ, ਤੂੰ ਕਿਹੜਾ ਬੇਬੇ ਮੇਰੀ ਮੰਨਦੀ ਐ। ਲੈ ਬੇਬੇ ਵੀ ਦੇਖ ਲੈ, ਮੇਰਾ ਤਾਂ ਭਾਈ ਬਾਲੇ ਹੀ ਢਿੱਡ ਮੱਚਦਾ ਹੈ। ਮੈਂ ਉਹਦਾ ਆਪਦੀ ਨੂੰਹ ਦਾ ਪਤਾ ਲੈ ਕੇ ਆਵਾਂ। ਉਹ ਪਤਾ ਕੀ ਲੈ ਕੇ ਆਵਾਂ, ਉਧਰ ਹੀ ਰਹਿੰਦੀ ਰਹੀ ਹੈ ਪਹਿਲਾਂ ਇਹ। ਉਹ ਮੋਹ ਤਾਂ ਇਹ ਉਹਨਾਂ ਦੀ ਕਰਦੀ ਐ, ਸਾਡੇ ਬਨੇ ਤਾਂ ਐਵੇਂ ਰਹਿੰਦੀ ਐ। ਕੋਈ ਨਹੀਂ, ਵਗ ਜਾ ਵਗ ਜਾ, ਜਦੋਂ ਹਰਪ੍ਰੀਤ ਨੂੰ ਪਤਾ ਲੱਗ ਗਿਆ ਨਾ ਬੇਬੇ, ਫੇਰ ਤੇਰੇ ਨਾਲ ਬਣਨਗੀਆਂ।
ਦੋਨੇ ਕਹਿ ਦਿੰਦੇ ਨੇ ਕਿ ਰਾਜਵੀਰ ਕੰਨੀ ਜਾਣ, ਕੀ ਕਰਾਂ, ਮੈਨੂੰ ਤਾਂ ਦੋਨਾਂ ਦੇ ਹੀ ਮੋਹ ਆਉਂਦਾਗਾ। ਹੁਣ ਭਾਵੇਂ ਦੀ ਮੈਨੂੰ ਆਦਰ ਕੀ ਲਗਈ ਹੈ ਘਰੇ, ਤਾਂ ਵੀ ਮੇਰਾ ਢਿੱਡ ਤਾਂ ਮੱਚਦਾ ਰਾਜਵੀਰ ਤੇ ਵੀ।
ਆ ਗਈ ਬੇਬੇ?
ਹਾਂ ਭਾਈ ਆ ਗਈ, ਤੂੰ ਆ ਗਈ ਭਾਈ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਮੈਂ ਤਾਂ ਨਾ ਤੈਨੂੰ ਬਾਲੇ ਟਾਈਮ ਦੀ ਢੀਕੀ ਆਨੀ ਆ, ਕਈ ਵਾਰੀ ਸੁਨੇਹਾ ਲਾਤਾ ਬਾਈ ਨੂੰ।
ਸੁਨੇਹਾ ਤਾਂ ਭਾਈ ਮੈਨੂੰ ਲਾਤਾ ਸੀ ਜਾ ਕੇ ਉਹਨੇ ਮੁੰਡੇ ਨੇ, ਆਦਾ ਤੈਨੂੰ ਰਾਜਵੀਰ ਸੱਦੀ ਜਾਂਦੀ ਐ।
ਬੇਬੇ, ਮੇਰੀ ਤਾਂ ਨਾ ਲੱਤ ਬਾਲੀ ਦੁਖਦੀ ਆ, ਨਾ ਤਾਂ ਮੈਥੋਂ ਕੰਮ ਹੁੰਦਾ, ਨਾਲੇ ਮੈਨੂੰ ਡਰ ਲੱਗੀ ਜਾਂਦਾ ਕਿਤੇ ਹੱਥ ਨੇ ਆ ਕੇ ਫੇਰ ਨਾ ਲੜ ਪਏ ਮੇਰੇ ਨਾਲ। ਤੂੰ ਇੱਧਰ ਹੀ ਪੈ ਜੀ ਮੇਰੇ ਕੋਲੇ।
ਤਾਂ ਆਏ ਕਰ ਭਾਈ, ਪੈਂਦੀ ਤਾਂ ਮੈਂ ਹੈ ਹੀ ਨਹੀਂ ਕਿ ਤੈਨੂੰ ਪਤਾ ਹਰਪ੍ਰੀਤ ਮੈਨੂੰ ਤਾਂ ਆਦਰ ਕੇ ਲੈ ਕੇ ਗਈ ਆ। ਦੇਖ ਮੈਂ ਕਿਰਾਏ ਤੇ ਕਮਰਾ ਲਿਆ ਸੀ।
ਨਾ ਬੇਬੇ, ਤੈਨੂੰ ਹੁਣ ਉਹਦਾ ਜ਼ਿਆਦੇ ਹੋਇਆ ਪਿਆ। ਮੇਰੀ ਗੱਲ ਸੁਣ, ਮੈਨੂੰ ਘਰੇ ਵੜਦੀ ਤਾਂ ਕਰਦੀ ਤੂੰ, ਮੈਨੂੰ ਫੇਰ ਘਰੋਂ ਦਬਲ ਦੂ ਹੱਥ ਨੇ ਆ ਕੇ।
ਦਵਾ ਤਾਂ ਦੇਊਗਾ, ਤੂੰ ਆਏ ਕਰ, ਤੂੰ ਮੈਨੂੰ ਦਵਾ ਦਵ ਨਾ, ਕਿਹੜਾ ਕੋਈ ਕੰਮ ਕਰਾਉਣ ਵਾਲਾ ਮੈਥੋਂ ਕਰਾ ਲਾ। ਤੇ ਹਰਪ੍ਰੀਤ ਘਰੇ ਨਹੀਂ, ਮੈਂ ਤਾਂ ਚੋਰੀਓਂ ਆਈ ਆ, ਮੈਂ ਦੱਸ ਕੇ ਨਹੀਂ ਆਈ।
ਤੇ ਬੇਬੇ ਫਿਰ ਤੂੰ ਦੱਸ ਕੇ ਆਉਣਾ ਸੀ, ਤੈਨੂੰ ਕੀ ਡਰ ਮਾਰਿਆ? ਤੂੰ ਉਹਦੀ ਕੱਲੀ ਦੀ ਸੱਸ ਤਾਂ ਨਹੀਂ ਹੈਗੀ, ਮੇਰੀ ਵੀ ਆ।
ਕੱਲੀ ਦੀ ਸੱਸ ਤਾਂ ਭਾਈ ਨਹੀਂ, ਸੱਸ ਤਾਂ ਤੇਰੀ ਵੀ ਆ, ਪਰ ਹੁਣ ਕੀ ਕਰਾਂ, ਕਦੋਂ ਮੈਂ ਉੱਥੇ ਦੇਖ ਬਈ ਗਈ ਸੀ ਕਿਰਾਏ ਤੇ ਕਮਰਾ ਲੈ ਕੇ, ਵਿਚਾਰੀ ਉਹ ਮੈਨੂੰ ਘਰੋਂ ਲਿਆਈ ਐ ਆਦਰ ਕੇ ਉੱਥੋਂ, ਕਹਿੰਦੀ ਬੇਬੇ ਮੇਰੇ ਕੰਨੀ ਆ ਜਾ।
ਲੈ ਤਾਂ ਬੇਬੇ ਤੈਨੂੰ ਮੈਂ ਵੀ ਆਉਂਦੀ। ਮੇਰੀ ਗੱਲ ਸੁਣ, ਉਹ ਤਾਂ ਹੁਸ਼ਿਆਰ ਵਾਲੀ ਆ, ਉਹਨੇ ਤਾਂ ਬਾਈ ਨੂੰ ਬਰਿਆ ਲਿਆ ਹੋਊਗਾ, ਬਾਈ ਨੇ ਕੁਛ ਕਿਹਾ ਨਹੀਂ। ਤੈਨੂੰ ਪਤਾ ਮੇਰੇ ਛਿੱਤਰ ਪੈ ਗਏ, ਮੈਨੂੰ ਰਾਤੇ ਰਾਤੀ ਜਾਣਾ ਪੈ ਗਿਆ, ਨਹੀਂ ਤੈਨੂੰ ਮੈਂ ਵੀ ਬਰਿਆ ਕੇ ਲੈ ਆਉਂਦੀ।
ਛਿੱਤਰ ਤਾਂ ਭਾਈ ਹੁਣ ਪੈਣੀ ਸੀ, ਮੈਂ ਇੱਥੇ ਦੇਖ ਥੋੜਾ ਤੇਰੇ ਨਾਲ, ਮੈਂ ਇੱਥੇ ਤੈਨੂੰ ਦੇਖ ਕਿੰਨਾ ਤੇਰੀਆਂ ਮਿੰਨਤਾਂ ਕਰਕੇ ਗਈ, ਗੇਟ 'ਚ ਖੜੀ।
ਚੱਲ ਕੋਈ ਨਹੀਂ ਬੇਬੇ, ਮੈਂ ਤਾਂ ਗਲਤੀ ਮੰਨਦੀ ਆ ਮੇਰੀ, ਗ- ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ।
ਮਾਂ ਤਾਂ ਭਾਈ ਕੀ ਕਰਦੀ ਆਂ, ਤੂੰ ਤਾਂ ਮੇਰੀ ਉਹਦੇ ਇੱਕ ਨਾ ਸੁਣੀ। ਜੇ ਚੰਦਰੀਆ ਤੂੰ ਮੇਰੇ ਨਾਲ ਨਾ ਲੜਦੀ, ਮੈਨੂੰ ਘਰੇ ਲਿਆਉਂਦੀ, ਕਿਉਂ ਤਾਂ ਤੂੰ ਪੇਕੀ ਜਾਂਦੀ ਆਪਦੇ, ਕਿਉਂ ਦੇਖ ਤੂੰ ਸੱਟ ਖਾਂਦੀ।
ਉਹ ਤਾਂ ਹੁਣ ਬੇਬੇ ਦੇਖ ਲੈ, ਸੱਟ ਸੁੱਟ ਜਿਹੜੀ ਰਲੀ ਹੁੰਦੀ ਹੈ ਕਰਮਾਂ ਚ, ਉਹ ਤਾਂ ਵੱਜ ਕੇ ਰਹਿੰਦੀ ਆ। ਤੂੰ ਨਾ ਹੁਣ ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਹੀ ਰਹਿ, ਜਿੰਨਾ ਟਾਈਮ ਉਹ ਆਉਂਦਾ ਨਹੀਂ ਉਹਨਾਂ ਟਾਈਮ ਤੂੰ ਜਾਈ ਨਾ।
ਚੱਲ ਫੇਰ ਤੂੰ ਆਏ ਕਰ, ਚੱਲ ਤੂੰ ਮੈਥੋਂ ਕੰਮ ਕਰਾ ਕੇ ਨਾ ਕੋਈ ਹੈਗਾ ਤੇਰਾ, ਮੈਂ ਕਰ ਦਿੰਦੀ ਆ ਦੋ ਚਾਰ ਕੰਮ ਦਵਾ ਦਵ ਕਰ ਦੂੰਗੀ ਮੈਂ, ਤੇ ਫਿਰ ਮੈਂ ਜਾਣਾਗਾ।
ਆ ਜਾ ਬੇਬੇ, ਕੰਮ ਦੀ ਨੀ ਵੱਡੀ ਖੇਚਲਾ ਹੈਗੀ, ਗੱਲ ਤਾਂ ਐ ਆ ਵੀ ਹੱਥ ਨੇ ਆ ਕੇ ਨਾ ਉਹ ਮੈਨੂੰ ਫੇਰ ਨਾ ਮੇਰੇ ਨਾਲ ਲੜ ਪਏ, ਮੈਨੂੰ ਹਾਂ ਗੱਲ ਦਾ ਡਰ ਹੈ।
ਨਾ ਹੁਣ ਕੇ ਲੜੂਗਾ, ਹੁਣ ਮੈਂ ਆ ਗਈ, ਮੈਨੂੰ ਹਰਪ੍ਰੀਤ ਆਪਦੇ ਘਰੇ ਲੈ ਗਈ, ਹੁਣ ਕਾਹਦੀ ਖਾਤਰ ਲੜੂਗਾ ਭਾਈ ਤੇਰੇ ਨਾਲ?
ਬਾਈ ਨੇ ਤਾਂ ਗੁੱਸਾ ਨਹੀਂ ਕੀਤਾ ਇੰਨਾ, ਉਹਨੇ ਤਾਂ ਬਾਹਲਾ ਗੁੱਸਾ ਕੀਤਾ, ਕਹਿੰਦਾ ਤੁਸੀਂ ਮੇਰੀ ਮਾਂ ਦਾ ਜਲੂਸ ਕੱਢਤਾ।
ਜ਼ਰੂਰ ਤਾਂ ਭਾਈ ਫਿਰ ਤੈਨੂੰ ਪਤਾ ਹੀ ਹੈ, ਜਵਾਕ ਤਾਂ ਫਿਰ ਹੁਣ ਥੋੜਾ ਜਿਹਾ ਕਚੇਈ ਮੰਨਦੇ ਨੇ ਵੀ ਸਾਡੀ ਮਾਂ ਤਾਂ ਉਹੀ ਗੱਲ ਵਾਂਗੂ ਕਿਰਾਏ ਤੇ ਕਮਰੇ ਲੈ ਕੇ ਬੈਠ ਗਈ ਸੀ ਕਮਰਾ, ਤੇ ਵੀ ਉਹਨਾਂ ਨੂੰ ਪਤਾ ਫਿਰ ਕਿੱਡੀ ਲੋਕ ਕੀ ਕਹਿੰਦੇ ਸੀ।
ਚੱਲ ਕੋਈ ਨੀ ਬੇਬੇ, ਮੈਥੋਂ ਗਲਤੀ ਹੋ ਗਈ। ਵਾਰੀ ਵਾਰੀ ਨਾ ਗੱਲ ਜੀ ਦੱਸ ਕੇ ਮੈਨੂੰ ਹੁਣ ਸ਼ਰਮਿੰਦਾ ਨਾ ਕਰ, ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਅਸੀਂ ਇੰਨਾ ਕੁਛ ਕੀਤਾ।
ਹਰਪ੍ਰੀਤ ਹਜੇ ਵੀ ਘਰੇ ਨਹੀਂ ਆਈ, ਮੈਂ ਤਾਂ ਖੇਤ ਜਾ ਕੇ ਆਉਣਾ ਸੀਗਾ, ਗੇੜਾ ਹੀ ਮਾਰਿਆ ਆਉਂਦਾ, ਵਿਹਲਾ ਸੀਗਾ ਅੱਜ ਲੈ।
ਆ ਗਈ ਹਰਪ੍ਰੀਤ?
ਤੁਸੀਂ ਤੁਸੀਂ ਕਿੱਧਰ ਜਾਂਦੇ ਹੋ ਮੋਟਰਸਾਈਕਲ ਲੈ ਕੇ?
ਉਹ ਬੜਾ ਵਧੀਆ ਹੋ ਗਿਆ ਤੂੰ ਆ ਗਈ, ਮੈਂ ਤਾਂ ਨਾ ਖੇਤ ਜਾਣਾ ਸੀਗਾ, ਤੈਨੂੰ ਡੀਕੀ ਜਾਂਦਾ ਸੀਗਾ। ਉਹ ਬੇਬੇ ਘਰੇ ਨਹੀਂ ਹੈਗੀ।
ਕਿਉਂ ਮੈਨੂੰ ਕੋਡੀ ਮੈਨੂੰ ਕੋ ਡਿੱਕੀ ਜਾਂਦਾ ਸੀ? ਬੇਬੇ ਕਿੱਧਰ ਮਾਗੀ? ਬੇਬੇ ਨੂੰ ਮੈਂ ਤਾਂ ਘਰੇ ਬਾਹਰ ਕੇ ਗਈਆਂ।
ਉਹ ਬੇਬੇ ਮੈਂ ਹੁਣ ਤੈਨੂੰ ਕੀ ਦੱਸਾਂ ਵੀ ਕਿੱਧਰ ਭਾਗੀ।
ਹਾਂ, ਮੈਨੂੰ ਤਾਂ ਨਾ ਦੱਸ ਭਮਾ, ਮੈਨੂੰ ਤਾਂ ਬਿਨ ਦੱਸੀ ਪਤਾ ਬੇਬੇ ਉਧਰ ਵਗ ਗਈ।
ਉਹ ਬਾਲੀ ਨਾ, ਮੈਂ ਤਾਂ ਲੰਘਿਆ ਜਾਂਦਾ ਸੀਗਾ ਗਲੀ ਗਲੀ, ਉਹ ਰਾਜਵੀਰ ਬਾਲੀ ਬਿਰ ਬਿਰ ਜਾ ਕਰਨ ਲੱਗ ਗਈ।
ਹਾਂ,
ਕਹਿੰਦੀ ਬਾਈ ਮੇਰੀ ਤਾਂ ਲੱਤ ਦੁਖੀ ਜਾਂਦੀ ਐ, ਮੈਥੋਂ ਗਲਤੀ ਹੋ ਗਈ, ਸੁਖਦੀਪ ਨੇ ਮੇਰੀ ਲੱਤ ਕੁੱਟਤੀ, ਤੇ ਜੇ ਕਿਤੇ ਬੇਬੇ ਮੇਰੇ ਘਰੇ ਨਾ ਆਈ ਮੇਰੀ ਤਾਂ ਦੂਜੀ ਲੱਤ ਵੀ ਕੁੱਟ ਦੂਗਾ, ਤੂੰ ਐਂ ਕਰ ਮੈਨੂੰ ਕੰਮ ਨੂੰ ਨਹੀਂ ਸਰਦਾ। ਉਹ ਮੈਂ ਤਾਂ ਆਖਿਆ ਸੀ ਬੇਬੇ ਨੂੰ, ਮੈਂ ਕਿਹਾ ਬੇਬੇ ਤੂੰ ਜਾ ਨਾ। ਬੇਬੇ ਕਹਿੰਦੀ ਭਾਈ ਕੀ ਕਰਾਂ ਮੈਂ, ਛੋਟੀ ਨੂੰਹ ਐ, ਪਿਆਰੀ ਵਾਲਾ ਉਹਦਾ ਨਾਲ ਮੱਲੋ ਮੱਲੀ ਬਾਗੀ।
ਮੈਂ ਤੈਨੂੰ ਦੱਸਾਂ, ਦੋਨੇ ਚਮਚੇ ਹੋ ਤੁਸੀਂ ਰਾਜਵੀਰ ਦੇ ਨਾਲ ਬੇਬੇ ਨਾਲੇ ਤੂੰ। ਬੇਬੇ ਨੂੰ ਤਹੀਂ ਭੇਜਿਆ ਫਿਰ ਕਹਿ ਕੇ ਵੀ ਰਾਜਵੀਰ ਦੀ ਦੁਖਦੀ ਲੱਤ, ਬੇਬੇ ਤੂੰ ਵਗ ਜਾ। ਨਾ ਤੈਨੂੰ ਰਾਜਵੀਰ ਦਾ ਤਾਂ ਤਰਸ ਆ ਗਿਆ, ਮੇਰਾ ਤੈਨੂੰ ਹੈ ਨਹੀਂ ਵੀ ਜਿਹੜੀ ਬੇਬੇ ਨੂੰ ਕਹਿ ਕੇ ਲਿਆਈ ਸੀ। ਮੈਂ ਬੇਬੇ ਨੂੰ ਆਖਿਆ ਸੀ ਵੀ ਲਿਖ ਲਿਖਾ ਕਰ ਲੈ ਪੱਕਾ, ਤਾਂ ਕਿਰਾਏ ਵਾਲੇ ਕਮਰੇ ਚੋਂ ਲੈ ਕੇ ਆਊਂ। ਮੈਂ ਤੈਨੂੰ ਦੱਸਾਂ, ਨਹੀਂ ਮੈਂ ਤੇਰੀ ਮਾਂ ਨੂੰ ਨਾ ਦੁਬਾਰੇ ਉੱਥੇ ਹੀ ਬਾਹਰ ਦੂੰ।
ਤੂੰ ਤਾਂ ਉਹੀ ਮਾਰੀ ਜਾਨੀ ਆਪਦੀਆਂ।
ਹਾਂ,
ਉਹ ਮੈਂ ਤਾਂ ਰਾਜਵੀਰ ਨੂੰ ਵੀ ਕਿਹਾ ਸੀਗਾ, ਮੈਂ ਕਿਹਾ ਮੈਂ ਤਾਂ ਬੇਬੇ ਨੂੰ ਐਂ ਕਹੂੰਗਾ ਜਾ ਕੇ ਵੀ ਤੇਰੇ ਘਰੇ ਆਵੇ ਨਾ। ਉਹ ਨਹੀਂ ਬੇਬੇ ਨੂੰ ਕਿਹਾ ਸੀ, ਬਥੇਰਾ ਰੋਕਿਆ ਬੇਬੇ ਨੂੰ ਮੈਂ।
ਤੂੰ ਟੇਕੇ ਬਹਿ ਜਾ, ਮੈਂ ਤੈਨੂੰ ਦੱਸਾਂ, ਨਹੀਂ ਤਾਂ ਮੈਂ ਤੈਨੂੰ ਜਾਣਦੀ ਆ, ਨਾ ਬੇਬੇ ਨੂੰ ਜਾਣਦੀ ਆ, ਨਾ ਮੈਨੂੰ ਰਾਜਵੀਰ ਦਾ ਪਤਾ, ਤੁਹਾਡਾ ਤੰਨਾ ਦੀ ਪਤਾ। ਬੇਬੇ ਨੂੰ ਤਾਂ ਮੈਂ ਦਿੰਦੀ ਆ ਜਾ ਕੇ ਪਤਾ, ਬੇਬੇ ਨੂੰ ਮੈਂ ਕਰਵਾਉਣੀ ਆ ਕੰਮ, ਬੇਬੇ ਕੰਮ ਦੀ ਮਾਰੀ ਗਈ ਆ ਉਹਦੇ ਘਰੇ।
ਉਹ ਤੂੰ ਹੁਣ ਐਵੇਂ ਉਹਦੇ ਨਾਲ ਲੜਾਈ ਨਾ ਕਰੀ, ਉਹ ਤਾਂ ਜਾਣ ਵਾਲੀ ਬਾਗੀ। ਉਹ ਬੇਬੇ ਵਿਚਾਰੀ ਕੀ ਕਰੇ, ਬੇਬੇ ਤਾਂ ਵਿਚਾਲੇ ਫਸੀ ਹੋਈ ਆ ਵਿਚਾਰੀ।
ਅੱਛਾ ਨਾ ਫਿਰ ਐਂ ਦੱਸ ਮੈਨੂੰ, ਉਹਦੇ ਤਾਂ ਤੂੰ ਜਰਕਦੇ ਨੇ ਮੈਨੂੰ ਆ ਕੇ ਕਹਿਤਾ, ਮੈਂ ਤਾਂ ਹੋਈ ਪਈ ਬਿਮਾਰ, ਮੈਂ ਤਾਂ ਡਾਕਟਰ ਦੇ ਦਵਾਈ ਲੈਣ ਬਾਗੀ। ਮੈਂ ਕਿਹਾ ਬੇਬੇ ਮੈਂ ਖੰਘ ਦੀ ਦਵਾਈ ਲਿਆਵਾਂ, ਤੇ ਤੂੰ ਦੋ ਮਿੰਟ ਬਹਿ ਕੇ ਗਾਜਰਾਂ ਮਟਰ ਉਹ ਪਿਆ ਸਿੱਟੇ, ਉਹ ਚੀਰ ਕੇ ਨਹੀਂ ਗਈ, ਉੱਥੇ ਹੀ ਛੱਡ ਗਈ।
ਉਹ ਮੈਂ ਤੈਨੂੰ ਸੱਚੀ ਗੱਲ ਦੱਸ ਦਿੰਦਾ, ਬੇਬੇ ਬੇਬੇ ਨਾ ਆਪਣੇ ਬੰਨੀ ਰਹਿੰਦੀ ਜ਼ਰੂਰ ਐ, ਪਰ ਮੋਹ ਤਾਂ ਉਹਦਾ ਉਧਰ ਛੋਟੇ ਬੰਨੀ ਐ, ਰਾਜਵੀਰ ਬੰਨੀ ਮੋਹ ਵਾਲਾ ਐ।
ਹਾਂ, ਸੱਚੀ ਗੱਲ ਤੂੰ ਨਾ ਦੱਸ ਮੈਨੂੰ। ਨਾ ਫਿਰ ਜੇ ਛੋਟੇ ਬੰਨੀ ਮੋਹ ਹੈ, ਜਦੋਂ ਡੂਢ ਮਹੀਨਾ ਉਹਦਾ ਬਣਦਾ ਸੀ ਉਦੋਂ ਫਿਰ ਬੇਬੇ ਉਹਨੇ ਕਿਉਂ ਨਾ ਬਾੜੀ ਅੰਦਰ, ਉਦੋਂ ਕਿਉਂ ਨਾ ਸਾਮੀ ਉਹਨੇ?
ਪਰ ਮੈਂ ਤਾਂ ਬਥੇਰਾ ਰੋਕਿਆ ਸੀਗਾ, ਹੁਣ ਜੇ ਬੇਬੇ ਨੂੰ ਮੋਹ ਹੀ ਇੰਨਾ ਸੀ, ਮੋਹ ਨੇ ਰੋਕਣੀ ਨਹੀਂ ਦਿੱਤਾ।
ਹਾਂ ਨਾ ਦੋ ਦੋ ਦਿਨ ਪਹਿਲਾਂ ਤਾਂ ਬੇਬੇ ਨੂੰ ਉਹਨੇ ਬਾਹਰ ਕਿਉਂ ਮੋੜਤਾ, ਧੱਕੇ ਮਾਰੇ ਬੇਬੇ ਨੂੰ, ਬੇਬੇ ਨੂੰ ਮਜਬੂਰ ਹੋ ਕੇ ਕਿਰਾਏ ਤੇ ਕਮਰਾ ਲੈਣਾ ਪਿਆ, ਤੇ ਅੱਜ ਬੇਬੇ ਨੂੰ ਉਹਦਾ ਮੋਹ ਮਾਰ ਗਿਆ।
ਉਹ ਛੱਡ ਛੱਡ ਪਰੇ ਇਹਨਾਂ ਗੱਲਾਂ ਨੂੰ, ਤੂੰ ਦਾਲ ਸਬਜ਼ੀ ਦਾ ਕੰਮ ਕਰ, ਆਪੇ ਬੇਬੇ ਆ ਜਾਊਗੀ।
ਦੇਖ ਮੈਂ ਤਾਂ ਜਾਊਂਗੀ ਬੇਬੇ ਨਾਲ, ਮੈਂ ਕਰਕੇ ਨਾ ਮੈਂ ਤਾਂ ਦੇਖ ਮੈਂ ਤਾਂ ਬੇਬੇ ਨਾਲ ਗੱਲ ਮੁਕਾਉਂਗੀ। ਮੈਂ ਬੇਬੇ ਨੂੰ ਆਖਿਆ ਸੀ ਵੀ ਜੇ ਉਹਦੇ ਘਰੇ ਵਗ ਗਈ ਨਾ ਫਿਰ ਉਹਦੀ ਰਹੀ, ਮੇਰੇ ਨਾਲ ਹੀ। ਮੈਂ ਹੁਣ ਬੁੜੀ ਨੂੰ ਕਹਿ ਕੇ ਆਉਣੀ ਆ ਵੀ ਹੁਣ ਮੇਰੇ ਘਰੇ ਨਾ ਵੜੀ, ਜਾਣਾ ਹੋਵੇ ਵਗ ਜਾ, ਬਾਹਰ ਡਾ ਕੇ ਵਗ ਜਾ।
ਉਹ ਮੈਂ ਖੇਤ ਗੇੜਾ ਮਾਰ ਕੇ ਤੂੰ ਘਰੇ ਰਹਿ। ਬੜਾ ਜੱਬ ਹੋਇਆ ਇਹਦਾ ਹੁਣ, ਹੁਣ ਇਹ ਲੜਾਈ ਕਰੂਗੀ ਜਾ ਕੇ। ਉਹ ਮੈਂ ਤਾਂ ਬਥੇਰਾ ਕਿਹਾ ਸੀਗਾ ਬੇਬੇ ਨੂੰ, ਬੇਬੇ ਤੂੰ ਰੁਕ ਜਾ ਰੁਕ ਜਾ, ਤੇਰੇ ਨਾਲ ਹਰਪ੍ਰੀਤ ਲੜਾਈ ਕਰੂਗੀ, ਉਹੀ ਗੱਲ ਹੋ ਗਈ। ਪਤਾ ਨਹੀਂ ਹੁਣ ਕਿੰਨਾ ਕੁ ਕਲੇਸ਼ ਵਧੂਗਾ। ਨਾ ਹੁਣ ਮੈਂ ਖੇਤ ਗੇੜਾ ਮਾਰਨ ਜਾ ਸਕਦਾ, ਦੇਖੀ ਜਾਊ ਫਿਰ ਹੁਣ ਕਿਵੇਂ ਬਣੂ, ਘਰੇ ਹੀ ਰਹਿਣਾ ਮੈਂ ਤਾਂ।
ਲੈ ਚੱਲ ਕੰਮ ਤਾਂ ਵਧੀਆ ਬੇਬੇ ਕਰੀ ਜਾਂਦੀ ਐ, ਇੰਨਾ ਕੁ ਸਹਾਰਾ ਤਾਂ ਹੋ ਗਿਆ ਮੈਨੂੰ। ਮੈਂ ਨਾ ਮਾੜਾ ਜਿਹਾ ਡਾਕਟਰ ਦੇ ਜਾਇਆ ਮਾਂ, ਦਿਖਾਇਆ ਮੈਂ ਲੱਤ ਜੀ ਆਪਦੀ ਜਾ ਕੇ। ਹਾਏ ਹਾਏ,
ਅੱਛਾ, ਹੁਣ ਤਾਂ ਤੇਰੀ ਜ਼ਿਆਦਾ ਲੱਤ ਦੁਖਣ ਲੱਗ ਗਈ, ਹੁਣ ਤਾਂ ਤੇਰੇ ਬਾਹਲੇ ਦਰਦ ਹੋਣ ਲੱਗ ਗਿਆ ਲੱਤ 'ਚ।
ਨੀ ਕੁੜੇ ਪਵਾ ਕੇ ਤੂੰ ਇੰਨੇ ਪਵਾੜੇ ਉਦੋਂ ਬਾਅਦ ਮੇਰਾ ਪਤਾ ਵੀ ਨਹੀਂ ਲਿਆ। ਨਾ ਜੜ ਤਾਂ ਤੂੰ ਹੀ ਆ ਸਾਰੀ ਲੜਾਈ ਦੀ।
ਨਾ ਮੈਂ ਕੀ ਪਵਾੜੇ, ਮੈਂ ਕਾਹਦੇ ਪਵਾੜੇ ਪਵਾਏ ਨਹੀਂ? ਪਵਾੜੇ ਤਾਂ ਤੈਂ ਪਾਏ, ਧੱਕੇ ਦੇ ਕੇ ਤਾਂ ਬੁੜੀ ਤੈਂ ਕੱਢੀ ਘਰੋਂ।
ਜੇ ਪਹਿਲਾਂ ਤੈਂ ਕੱਢੀ ਤਾਂ ਤੇਰੀ ਰੀਸ ਨਾ ਮੈਂ ਕੱਢੀ, ਜੇ ਤੂੰ ਚੱਜਦੀ ਰਹਿੰਦੀ ਤਾਂ ਤੇਰੀ ਰੀਸ ਮੈਂ ਕਰਦੀ।
ਨਾ ਮੇਰੀ ਰੀਸ ਤੂੰ ਕਰ ਲੈਂਦੀ ਨਾ ਫਿਰ, ਮੇਰੇ ਤਾਂ ਡੂਢ ਮਹੀਨਾ ਰਹੀ ਸੀ ਬੁੜੀ, ਡੂਢ ਮਹੀਨਾ ਤੂੰ ਰੱਖ ਲੈਂਦੀ ਨਾ ਹੁਣ ਫਿਰ।
ਨਾ ਰੀਸ ਤਾਂ ਤੇਰੀ ਕਰੂੰ, ਹੁਣ ਜੇ ਤੂੰ ਬੁੜੀ ਰੱਖੀ ਆ ਨਾ ਮੈਂ ਵੀ ਤੈਨੂੰ ਰੱਖ ਕੇ ਦਿਖਾਉਂਗੀ।
ਅੱਛਾ ਹੁਣ ਤਾਂ ਬਿੱਲਿਆ ਬੁੜੀ ਨਾਲ ਗੱਲ ਕਰਕੇ ਲਈ, ਬੁੜੀ ਨੂੰ ਬਾਹਰ ਕੱਢ ਕਿੱਥੇ ਇਧਰ।
ਨਾ ਬੁੜੀ ਅੱਜ ਆਵੇ ਨਾ ਕੱਲ ਆਵੇ, ਮੇਰੀ ਦੁਖਦੀ ਐ ਲੱਤ, ਬੇਬੇ ਤਾਂ ਸਾਡੇ ਬੰਨੀ ਰਹੂਗੀ।
ਅੱਛਾ ਬਈ ਜਦੋਂ ਤਾਂ ਬੁੜੀ ਦੀ ਲੋੜ ਪਏਗੀ ਤੈਨੂੰ ਕੰਮ ਦੀ, ਉਹ ਤਾਂ ਤੇ ਬੁੜੀ ਬਾੜ ਲਈ ਅੰਦਰ, ਤੇ ਜਿੱਦਾਂ ਤੂੰ ਜਾਣਾ ਸੀ ਪੇਕੀ ਉਹਦੇ ਕਹਿੰਦੀ ਮੇਰਾ ਨੁਕਸਾਨ ਕਰ ਦੂੰ, ਉਹਦੇ ਤੂੰ ਬੁੜੀ ਕੱਢਤੀ ਬਾਹਰ ਧੱਕੇ ਮਾਰ ਕੇ।
ਨਾ ਫਿਰ ਤੂੰ ਉਹਦੇ ਕਿਉਂ ਕੱਢੀ ਸੀ?
ਤੇਰੇ ਨਹੀਂ ਤੇਰੇ ਮੈਨੂੰ ਐਂ ਦੱਸ, ਤੇਰੇ ਕਾਰਨ ਲਿਆ ਬੇਬੇ ਨੇ ਕਿਰਾਏ ਤੇ ਕਮਰਾ, ਮੇਰੇ ਕਾਰਨ ਨਹੀਂ ਲਿਆ।
ਪਹਿਲਾਂ ਮੈਨੂੰ ਐਂ ਤਾਂ ਦੱਸ, ਤੈਂ ਵੀ ਕੱਢੀ ਸੀ। ਆ ਦੋਨਾਂ ਦੇ ਸਾਂਝੇ ਕਾਰਨ ਲਿਆ, ਮੇਰੇ ਕੱਲੀ ਕਾਰਨ ਥੋੜਾ ਲਿਆ।
ਕਿਵੇਂ ਕੱਲੀ ਕਰਨ?
ਜੇ ਤੂੰ ਘਰੇ ਰੱਖ ਲੈਂਦੀ ਬੇਬੇ ਨੂੰ ਕੀ ਲੋੜ ਸੀ?
ਨਾ ਮੈਂ ਤੈਨੂੰ ਦੱਸਾਂ, ਬੁੜੀ ਨੂੰ ਬਾਹਰ ਕੱਢਣੀ ਮੈਂ ਘੜੀਸ ਕੇ ਲਿਜਾਊਂ ਫੜ ਕੇ, ਪਰੇ ਹੋ ਜਾ।
ਨਾ ਬੁੜੀ ਹੈ ਨੀ ਗੀ ਬਾਹਰ, ਮੇਰੀ ਲੱਤ ਦੁਖਦੀ ਹੈ ਕਿਤੇ ਮੈਨੂੰ ਥੱਲੇ ਨਾ ਡਿੱਗਿਆ ਦੀ।
ਹਾਂ ਤੂੰ ਇੱਧਰ ਹੋ ਜਾ, ਮੈਂ ਤੈਨੂੰ ਦੱਸਾਂ ਮੈਂ ਲੱਭਾਂ ਫੜ ਕੇ ਖਿੱਚ ਲੂੰ, ਫਿਰ ਤੂੰ ਆਖੇਂਗੀ ਮੇਰੀ ਲੱਤ ਦੁਖਣ ਲੱਗ ਨਹੀਂ, ਪੁੱਠੀ ਚੜ ਤੂੰ, ਪੁੱਠੀ ਚੜ ਅੜੀਏ, ਪੁੱਠੀ ਚੜ, ਨਹੀਂ ਮੈਂ ਫਿਰ ਧੱਕਾ ਮਾਰੂ, ਫਿਰ ਡਿੱਗ ਪਏਂਗੀ, ਫਿਰ ਦੋਸ਼ ਮੈਨੂੰ ਨਾ ਦੇ।
ਨਾਲੇ ਬੇਬੇ ਤਾਂ ਹੈ ਹੀ ਨਹੀਂ ਇੱਥੇ, ਬੇਬੇ ਤਾਂ ਕੰਮ ਗਈ ਹੋਈ ਆ। ਲੈ ਆਇਆ ਚੰਗਾ, ਪੁੱਛ ਲੈ ਬੇਬੇ ਨੂੰ ਜੇ ਜਾਂਦੀ ਆ ਤਾਂ ਤੇਰੇ ਨਾਲ।
ਚੱਲ ਜਾਂਦੀ ਕਿਵੇਂ ਨਹੀਂ, ਮੈਂ ਲੈ ਕੇ ਜਾਊਂ, ਘੜੀਸ ਕੇ ਲਿਜਾਊਂ ਮੈਂ ਫੜ ਕੇ। ਕੱਢ ਬੇਬੇ ਨੂੰ ਬਾਹਰ, ਹੈ ਕਿੱਥੇ ਬੇਬੇ?
ਲੈ ਬੇਬੇ ਤਾਂ ਵਿਚਾਰੀ ਕੰਮ ਕਰਦੀ ਸੀਗੀ।
ਬੇਬੇ ਤੇਰੇ ਨਾਲ ਮੈਂ ਗੱਲ ਕੀ ਕਰੀ ਸੀ ਭਾਈ?
ਹਾਂ ਭਾਈ। ਕੁੜੇ ਕੀ ਕਰਾਂ, ਇਹਨੇ ਸੁਨੇਹਾ ਲਾਤਾ ਪੁੱਤ।
ਨਾ ਇਹਨੇ ਸੁਨੇਹਾ ਲਾਤਾ, ਜਿੱਦੇ ਮੈਂ ਤੈਨੂੰ ਕਮਰੇ ਚੋਂ ਲੈ ਕੇ ਆਈਆਂ ਪਰਸੋਂ ਦੀ ਗੱਲ ਹੈ, ਮੈਂ ਤੈਨੂੰ ਗੱਲ ਕਹਿ ਕੇ ਲਈ ਸੀ ਨਾ ਵੀ ਭਾਈ ਲਿਖ ਲਿਖਾ ਕਰ ਲਾਂ, ਮੈਂ ਰਾਜਵੀਰ ਦੇ ਘਰੇ ਨਹੀਂ ਜਾਂਦੀ, ਨਹੀਂ ਰਾਜੀ ਰੇ ਗੁੱਸੇ ਰਹਿ। ਤੂੰ ਕਹਿੰਦੀ ਠੀਕ ਹੈ ਭਾਈ ਮੈਂ ਜਾਂਦੀ ਨਹੀਂ, ਅੱਜ ਲੈਣ ਕੇ ਆਈ ਇਹਦੇ।
ਫਿਰ ਕੀ ਕਰਾਂ, ਇਹਨੇ ਤਾਂ ਫਿਰ ਕਹਿੰਦੀ ਬਾਈ ਕੇ ਵੀ ਤੂੰ ਭੇਜ ਦੇ ਆਦੀ।
ਜੇ ਤੂੰ ਇਹਦਾ ਬੇਬੇ ਘਿਓ ਡੋਲ ਦਿੰਦੀ ਨਾ,
ਉਹਨੇ ਤਾਂ ਮੈਨੂੰ ਬਥੇਰਾ ਆਖਿਆ ਸੀ, ਕਹਿੰਦਾ ਬੇਬੇ ਜਾ ਨਾ। ਮੈਂ ਬਸ ਮੈਨੂੰ ਆਏ ਹੋ ਗਿਆ, ਮੈਂ ਕਿ ਇਹਨੇ ਸੁਨੇਹਾ ਜਿਹਾ ਲਾਤਾ, ਮੈਂ ਦੋ ਮਿੰਟ ਜਾਇਆ ਮੈਂ ਬਹੂ ਤਾਂ ਮੈਂ ਉੱਠ
ਦੇਖ ਨੀ ਹਜੇ ਬੁੜੀ ਤੇਰਾ ਫੇਰ ਵੀ ਕਰਦੀ ਐ।
ਮੈਂ ਤਾਂ ਤੈਨੂੰ ਐਂ ਕਹਿਨੀ ਆ, ਮੇਰੀ ਗੱਲ ਸੁਣ, ਤੂੰ ਤਾਂ ਲਿਖ ਲਿਖਾ ਕਰਾਉਣ ਨੂੰ ਕਹਿਨੀ ਆ, ਨੇ ਜਾਣੇ ਬੇਬੇ ਤੋਂ ਹੁਣ ਘਿਓ ਡੁੱਲ ਗਿਆ, ਲੱਸੀ ਡੁੱਲ ਗਈ, ਤੂੰ ਫੇਰ ਘਰੋਂ ਕੱਢ ਦੇਂਗੀ।
ਹਾਂ ਅੱਛਾ ਨਾ ਹੁਣ ਤੂੰ ਦੱਸੇਂਗੀ ਮੈਨੂੰ ਵੀ ਬੁੜੀ ਨੂੰ ਮੈਂ ਕਿਵੇਂ ਘਰੇ ਰੱਖਣੇ। ਦੇਖ ਜਦੋਂ ਮੇਰੇ ਨਾਲ ਹੋ ਗਈ ਨਾ ਇਹ ਬੁੜੀ, ਹੁਣ ਮੇਰੇ ਕੰਨੀ ਰਹੂਗੀ, ਹੁਣ ਤੇਰੇ ਘਰੇ ਨਹੀਂ ਆਉਂਦੀ। ਬੇਬੇ ਚੱਲ ਤੁਰ।
ਨਾ ਮੇਰੀ ਗੱਲ ਸੁਣ, ਸੱਸ ਤਾਂ ਮੇਰੀ ਵੀ ਆ, ਤੇਰੀ ਕੀ ਕੱਲੀ ਦੀ ਆ? ਬੇਬੇ ਤੂੰ ਮੇਰੇ ਬੰਨੀ ਰਹੇਂਗੀ, ਇੱਧਰ ਆ ਜਾ।
ਨਾ ਫਿਰ ਉਹਦੇ ਕਿਹੜਾ ਭਾਈ ਤੇਰੀ ਸੱਸ ਨਹੀਂ ਸੀ ਜਿੱਦੇ ਤੂੰ ਬਾਹਰ ਕੱਢਦੀ ਸੀ ਧੱਕੇ ਮਾਰ ਕੇ? ਨਾ ਹੁਣ ਇਹਦੀ ਮੇਰ ਕਰਾਉਣੀ ਹੈ ਨਾ, ਫਿਰ ਮੈਂ ਘਰੇ ਨਹੀਂ ਬਾੜਨਾ ਬੇਬੇ, ਦੇਖ ਲਾ ਸੋਚ ਲੈ ਹੁਣ।
ਕੋਈ ਨਾ, ਇਹੋ ਜਿਹੀਆਂ ਗਲਤੀਆਂ ਤਾਂ ਬੇਬੇ ਹੁੰਦੀਆਂ ਹੀ ਰਹਿੰਦੀਆਂ।
ਹਾਂ
ਗਲਤੀਆਂ ਪੁੱਤ ਰਹਿੰਦੀਆਂ ਨੇ, ਹੁਣ ਕੀ ਕਰਾਂ? ਇਹ ਤਾਂ ਗੱਲ ਤਾਂ ਨਾ ਮੈਨੂੰ ਬਾਹਲੇ ਪੈਰੀਂ ਹੱਥ ਲਾ ਕੇ ਲਿਆਈ ਹੈਗੀ, ਮੈਂ ਕੀ ਕਰਾਂ?
ਦੇਖ ਲੈ ਹੁਣ ਗੱਲ ਕਰ ਲਾ।
ਪੈਰੀ ਹੱਥੇ ਤੈਨੂੰ ਤੇਰੀ ਪਿਲਸਣ ਮਾਰੀ ਲੈ ਕੇ ਆਈ ਆ, ਐ ਨਹੀਂ ਲੈ ਕੇ ਆਈ।
ਅੱਛਾ ਨਾ ਹੁਣ ਤੇਰੇ ਪਿਲਸਨ ਯਾਦ ਆ ਗਈ ਬੇਬੇ ਦੀ।
ਬੇਬੇ ਨਾ ਮੈਂ ਤੇਥੋਂ ਪਿਲਸਣ ਮੰਗਾ, ਮੈਂ ਤੇਥੋਂ ਕੁਛ ਨਹੀਂ ਮੰਗਦੀ, ਬਸ ਮੇਰੇ ਘਰੇ ਬੈਠੀ ਰਹਿ।
ਤੇ ਮੈਂ ਕਿਹੜਾ ਮੰਗਦੀ ਆ? ਤੇ ਫਿਰ ਮੈਂ ਕਿਹੜਾ ਮੰਗਦੀ ਆ? ਬੇਬੇ ਨੂੰ ਪੁੱਛ ਮੈਂ ਕਿੱਦੇ ਲਈ ਆ।
ਨੀ ਮੈਂ ਜਾਣਦੀ ਆ ਤੇਰੀਆਂ ਚਲਾਕੀਆਂ, ਜਾ ਤੂੰ ਵਗ ਜਾ ਇੱਥੋਂ। ਬੇਬੇ ਜਾਣਾ ਨਹੀਂ ਇਹਦੇ ਨਾਲ।
ਬੇਬੇ ਦੱਸ ਭਾਈ ਕਿੱਦੇ ਮੰਗੀ ਤੇ ਇੱਥੇ ਪਿਲਸਨ?
ਨਾ ਭਾਈ ਕਾਹਨੂੰ ਮੰਗੀ ਆ, ਮੈਂ ਤਾਂ ਕਿਤੇ ਨੂੰ ਪੰਜੀ ਨਹੀਂ ਦਿੱਤੀ ਪੁੱਤ।
ਨਾਲੇ ਐਂ ਦੱਸ, ਨਹੀਂ ਨਹੀਂ ਮੈਂ ਐਂ ਦੱਸ, ਐਂ ਬੁੜੀ ਨੂੰ ਪੁੱਛ ਮੇਰੇ ਘਰੇ ਕਿੱਦੇ ਕੰਮ ਕਰੇ, ਕੀ ਕਰਾਇਆ ਤੇ ਇੱਥੋਂ ਮੈਂ ਮੰਜੇ ਤੇ
ਨਾ ਹੁਣ ਨਹੀਂ ਮੰਗੀ, ਪਹਿਲਾਂ ਤਾਂ ਮੰਗਦੀ ਸੀ।
ਨਾ ਨਾ ਕੰਮ ਦਾ ਪੁੱਤ ਮੈਂ ਤਾਂ ਕੁਛ ਨਹੀਂ ਕਰਦੀ, ਮੈਂ ਤਾਂ ਬੈਠੀ ਨੂੰ
ਬੈਠੀ ਨੂੰ ਰੋਟੀ ਦਿੰਨੀ ਆ।
ਬੇਬੇ ਮੇਰੀ ਤਾਂ ਹੁਣ ਫਿਰ ਮਜਬੂਰੀ ਆ, ਮੇਰੀ ਲੱਤ ਦੁਖਦੀ ਆ।
ਰੋਟੀ, ਬੈਠੀ ਨੂੰ ਪਾਣੀ ਦਿੱਤਾ, ਮੈਂ ਤਾਂ ਕੁਛ ਨਹੀਂ ਕਰਦੀ।
ਦੇਖ ਭਾਈ ਤੇਰੀ ਮਜਬੂਰੀ ਐ, ਆਪਦੇ ਕਾਰਨ ਖਾਧੀਆਂ, ਉਹੀ ਗੱਲ ਤੇਰੇ ਕਾਹਨੂੰ ਮਾਰਦਾ ਜੇ ਤੂੰ ਬੇਬੇ ਨੂੰ ਨਾ ਕੱਢਦੀ।
ਨੀ ਤੂੰ ਹੁਸ਼ਿਆਰ ਵਾਲੀ ਆ, ਤੂੰ ਤਾਂ ਕਿਸੇ ਮੋਰੀ ਨਿਕਲ ਜਾਨੀ ਆ, ਮੈਥੋਂ ਨਿਕਲਿਆ ਨਹੀਂ ਗਿਆ।
ਨਾ ਫਿਰ ਤੂੰ ਨਿਕਲ ਜਾਂਦੀ, ਤੂੰ ਬਣ ਜਾਂਦੀ ਸ਼ਹਿਰ। ਜਦੋਂ ਮੈਂ ਉਹਦੀ ਤੈਨੂੰ ਆਖਿਆ ਸੀ ਮਾਂ ਬੇਬੇ ਦੀਆਂ ਹੋਰ ਮਿੰਨਤਾਂ ਕਰ ਲੈਣੇ ਮੇਰੇ ਨਾਲ ਲੱਗ ਜਾ, ਉਹਦੇ ਤਾਂ ਤੂੰ ਕਹਿੰਦੀ
ਹੁਣ ਤੇਰੇ ਸਾਹਮਣੇ ਇੰਨੀਆਂ ਤਾਂ ਮਿੰਨਤਾਂ ਕਰਕੇ ਆਂਦੀਆਂ, ਕੀ ਪਤਾ ਉਦੋਂ ਤਾਂ ਤੂੰ ਬੋਲੀ ਨਹੀਂ, ਜਦੋਂ ਮੈਂ ਬਾਗੀ ਜਰਕ ਦੇ ਨੇ ਬੇਬੇ ਨੂੰ ਘਰੇ ਲਿਆਈ।
ਬਈ ਰਾਇ ਤੇਰੀ ਸੀ, ਤੂੰ ਹੀ ਬਿਆਨ ਦਿੱਤੀ ਸੀ ਕਿ ਆਪਾਂ ਐ ਕਹਿ ਦਿਆਂਗੇ ਬੇਬੇ ਤਾਂ ਆਪ ਹੀ ਬੈਠੀ ਹੈ ਕਿਰਾਏ ਵਾਲੇ ਕਮਰੇ ਤੇ, ਫਿਰ ਤਾਂ ਹੀ ਤਾਂ ਪੈ ਗਈਆਂ।
ਆਹੋ ਤੂੰ ਘਰੇ ਜਾ ਕੇ ਬਦਲ ਗਈ, ਤੂੰ ਕੁਛ ਹੋਰ ਕਹਿਤਾ ਹੋਊਗਾ।
ਹਾਂ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਕੁਛ ਦੱਸਿਆ ਹੀ ਨਹੀਂ ਸੀ ਤੇਰੇ ਬਾਈ ਨੂੰ।
ਚੱਲ।
ਮੈਨੂੰ
ਚੱਲ ਕੋਈ
ਨਹੀਂ ਨਹੀਂ,
ਤਾਂ ਇੰਨੀ ਸ਼ਰਮ।
ਬੇਬੇ, ਇਹ ਤਾਂ ਬਾਹਲੀ ਪਾਪਣ ਆ।
ਮੁੰਡੇ ਨੂੰ ਤਾਂ ਮੈਂ ਮੁੰਡੇ ਨੂੰ ਤਾਂ ਮੈਂ ਦੱਸਿਆ, ਇਹਨੇ ਤਾਂ ਕੋਈ ਗੱਲ ਨਹੀਂ ਸੀ ਕਰੀ, ਉਹ ਤਾਂ ਮੈਨੂੰ ਵਿਚਾਰਾ ਭਾਲਦਾ ਫਿਰਦਾ ਸੀ, ਫੇਰ ਮੈਂ ਟੱਕਰ
ਹਾਂ ਆਹੋ ਹਾਂ,
ਆਹੋ, ਫੇਰ ਇਹ ਤਾਂ ਚੰਗੀ ਬਣ ਗਈ, ਇਹ ਤਾਂ ਚੰਗੀ ਬਣ ਗਈ, ਮੈਨੂੰ ਮਾੜੀ ਬਣਾਤਾ।
ਗਈ ਉਹਨੂੰ।
ਸ਼ੁਰੂਆਤ ਤਾਂ ਇਸੇ ਨੇ ਕਰੀ ਸੀ, ਸਾਰੀ ਜੜ ਤਾਂ ਇਹੀ ਹੈ।
ਨਾ ਮੈਂ ਕੀ ਕਰੀ ਸੀ? ਜਦੋਂ ਤੂੰ ਘਰੇ ਇਹਨੂੰ ਛੱਡ ਜਾਂਦੀ, ਤੇਰਾ ਘਰ ਸਾਂਭਦੀ, ਨਾ ਤੈਨੂੰ ਲੋੜ ਪੈਂਦੀ, ਨਾ ਬਾਈ ਤੈਨੂੰ ਕੁਛ ਕਹਿੰਦਾ, ਨਹੀਂ ਭਾਵੇਂ ਦਸ ਦਿਨ ਲਾ ਆਉਂਦੀ ਪੇਕੀ।
ਚੱਲ ਕੋਈ ਨਾ ਬੇਬੇ, ਉਦੋਂ ਤਾਂ ਨਾ ਮੇਰਾ ਦਿਮਾਗ ਨਹੀਂ ਕੰਮ ਕਰਿਆ, ਹੁਣ ਮੈਂ ਤੈਨੂੰ ਵਧੀਆ ਰੱਖੂੰਗੀ, ਤੂੰ ਹੁਣ ਮੇਰੇ ਕੋਲ ਹੀ ਰਹਿ।
ਹਾਂ ਦੇਖ ਬੇਬੇ, ਇੱਕ ਗੱਲ ਕਰ ਲੈ ਹੁਣ, ਜਾਂ ਤਾਂ ਇਹਦੇ ਕੰਨੀ ਰਹਿ ਲੈ ਜਾਂ ਮੇਰੇ ਕੰਨੀ ਰਹਿ ਲੈ, ਇੱਕ ਪਾਸਾ ਕਰ ਦੇ।
ਆਏ ਘਰ ਭਾਈ ਹੁੰਦੇ ਆਖਣਾ ਮਿੰਨਤਾਂ ਕਰਕੇ ਲੈ ਕੇ ਤਾਂ ਮੈਨੂੰ ਇਹੀ ਗਈ ਐ, ਇਹ ਵੱਡੀ ਆ, ਹੱਕ ਤਾਂ ਮੇਰਾ ਇਹਦੇ ਕੰਨੀ ਆ, ਹੈਨਾ।
ਬੇਬੇ, ਚਾਰ ਦਿਨ ਤਾਂ ਤੂੰ ਰਹਿ ਜਾ ਮੇਰੇ ਬੰਨੀ।
ਤੇ ਕੋਈ ਨਾ ਕਦੋਂ ਕੋਈ ਮਾੜਾ ਮੋਟਾ ਕੰਮ ਧੰਦਾ ਹੋਇਆ ਕਰੂ ਨਾ, ਤੇ ਉਦੋਂ ਮੈਂ ਇਹਨੂੰ ਤੂੰ ਸੱਦ ਲਿਆ ਕਰੀ, ਮੈਂ ਆ ਜਾਇਆ ਕਰੂੰ ਮਾੜਾ ਮੋਟਾ।
ਨਾ ਨਾ, ਕੰਮ ਧੰਦਾ ਕੰਮ ਧੰਦਾ ਹੋਏ ਤਾਂ ਤਾਂ ਮੈਂ ਪੈਰ ਵੀ ਨਹੀਂ ਧਰਨ ਦਿੰਦੀ।
ਬੇਬੇ, ਤੂੰ ਪੱਕੀ ਮੇਰੇ ਬੰਨੀ ਰਹਿ
ਉਹ ਭਾਵੇਂ ਆ ਜੀ
ਪੱਕੀ ਤਾਂ ਭਾਈ ਕਦੋਂ ਕਦੋਂ ਹੁਣ ਮੈਂ ਇਹਦੇ ਨਾਲ ਵਾਅਦੇ ਕਰਕੇ ਲਿਆਈ ਐ, ਹੁਣ ਮੈਂ ਕਿਵੇਂ ਜਵਾਬ ਦੇਵਾਂ ਇਹਨੂੰ?
ਰਹਿ ਲਾ, ਰੱਖ ਲੈ ਫਿਰ। ਐਂ ਕਰ, ਤੂੰ ਐਂ ਕਰ ਅੜੀਏ, ਆ ਖੜੀ ਆ ਬੁੜੀ, ਆ ਖੜੀ ਆ ਮੈਂ, ਲੈ ਬੁੜੀ ਨੂੰ ਤੂੰ ਆਪਦੇ ਕੰਨੀ ਰੱਖ ਕੇ ਦਿਖਾ ਪੱਕੇ ਤੌਰ ਤੇ। ਰੱਖ ਰੱਖ ਫਿਰ, ਰਹਿ ਬੇਬੇ ਫਿਰ, ਮੇਰੇ ਘਰੇ ਨਾ ਬੜੀ ਰਹਿ ਜਾ।
ਤੇ ਮੈਂ ਰੱਖ ਕੇ ਦਿਖਾਊਂ ਆ। ਬਸ ਬੇਬੇ, ਹੁਣ ਤੂੰ ਮੇਰੇ ਬੰਨੀ ਰਹੀ, ਇਹਨਾਂ ਬੰਨੀ ਜਾਣਾ ਨਹੀਂ ਹੈਗਾ।
ਨਹੀਂ ਭਾਈ, ਮੇਰੀ ਦਵਾਈ ਬੂਟੀ ਤੁਹਾਡੇ ਕੰਨੀ ਪਈ ਐ, ਬਿਸਤਰਾ ਮੇਰਾ ਉੱਥੇ ਹੀ ਆ, ਮੈਂ ਤਾਂ ਪਊਂ ਤਾਂ ਮੈਂ ਉੱਥੇ ਹੀ।
ਦੇਖ
ਬੇਬੇ ਦੇਖ, ਜਾਂ ਤਾਂ ਤੂੰ ਇੱਧਰ ਰਹਿ ਜਾ ਜਾਂ ਉੱਧਰ ਰਹਿ ਜਾ, ਇੱਕ ਪਾਸੇ ਰਹਿ ਜਾ।
ਦੇਖ ਭਾਈ,
ਜੇ ਤੂੰ ਇਹਦੇ ਘਰੇ ਰਹਿਣਾ, ਮੈਂ ਤੇਰੀ ਕੁਛ ਨਹੀਂ ਲੱਗਦੀ, ਸਮਝ ਲੈ, ਅਸੀਂ ਤਾਂ ਮਰੇ ਆ ਤੇਰੇ ਵਾਸਤੇ।
ਬਸ ਸਮਝ ਲਾ ਹੀ ਸਮਝ ਲਾ, ਜਿਵੇਂ ਤੂੰ ਕਹਿੰਦੀ ਆ ਨਾ ਉਵੇਂ ਸਹੀ।
ਫਿਰ ਤੈਨੂੰ ਐਸੇ ਦੀ ਲੋੜ ਆ ਕੱਲੀ ਦੀ, ਸਾਡੀ ਤਾਂ ਨਹੀਂ ਲੋੜ ਹੈਗੀ।
ਹਾਂ ਚੱਲ ਬੇਬੇ ਨੂੰ ਤਾਂ ਜਮਾ ਮੇਰੀ ਲੋੜ ਆ ਬਈ, ਮੈਂ ਬੇਬੇ ਨੂੰ ਲੈ ਕੇ ਆਈ ਆਂ ਕਿਰਾਏ ਵਾਲੇ ਕਮਰੇ ਚੋਂ। ਮੈਂ ਤੈਨੂੰ ਦੱਸਾਂ, ਜੇ ਬਾਹਲੀ ਕਰੇਂਗੀ ਨਾ
ਬਸ ਹਾਂ, ਇਹ ਸਮਝ ਲੈ ਬੇਬੇ, ਅੱਜ ਤੋਂ ਬਾਅਦ ਅਸੀਂ ਤੇਰੇ ਕੁਛ ਨਹੀਂ ਲੱਗਦੇ।
ਹੁਣ ਭਾਈ ਤੁਹਾਡਾ ਨਹੀਂ ਜਬਰਾ ਲੋਟ ਆਉਂਦਾ, ਜਦ ਨਹੀਂ ਜਮੀ ਉਹ ਨਹੀਂ ਕਰਦੀਆਂ ਤੁਸੀਂ, ਲੜਾਈ ਹਟਾਉਂਦੀਆਂ ਨਹੀਂ। ਐ ਕਰੋ ਭਾਈ, ਮੈਂ ਤਾਂ ਦੋਨਾਂ ਨਾਲ ਹੀ ਨਹੀਂ ਰਲਦੀ, ਮੈਂ ਤਾਂ ਆਪਦਾ ਭਾਈ ਕਿਰਾਏ ਤੇ ਕਮਰੇ ਤੇ ਉੱਥੇ ਹੀ ਲੈ ਕੇ ਬੈਠੂੰਗੀ।
ਬੇਬੇ, ਕਿਰਾਏ ਵਾਲੇ ਕਮਰੇ 'ਚ ਨਾ ਜਾ, ਤੂੰ ਮੁੜਿਆ ਇੱਧਰ ਮੇਰੇ ਕੋਲੇ ਰਹਿ ਜਾ।
ਨਾ ਬੇਬੇ ਕਿਉਂ ਬੈਠੇਂਗੀ? ਉਹ ਤਾਂ ਮੈਂ ਪੈਰੀਂ ਹੱਥ ਲਾ ਕੇ ਲਿਆਈ ਆਂ। ਖੜ ਜਾ, ਆ ਜਾ ਹੁਣ, ਆ ਪੰਗਾ ਪਾਤਾ ਤਾਂ ਆਉਂਦਗੀ ਨੀ ਫੇਰ। ਆ ਫੇਰ ਤੋਰਤੀ ਬੁੜੀ
ਲੈ ਮੈਂ ਕੀ ਪੰਗਾ ਪਾਤਾ ਹੁਣ?
ਭਾਈ ਦੋਨੇ ਲੜੀ ਜਾਂਦੀਆਂ ਹੁੰਦੀਆਂ ਤੁਸੀਂ।
ਨਾ, ਜੇ ਹੁਣ ਬੁੜੀ ਬਾਗੀ ਕਿਰਾਏ ਵਾਲੇ ਕਮਰੇ 'ਚ, ਤੇਰਾ ਬਾਈ ਮੇਰੇ ਨਾਲ ਲੜੂਗਾ, ਮੈਂ ਤੈਨੂੰ ਦੱਸਾਂ।
ਹਾਂ।
ਮੈਂ
ਤੂੰ ਐਂ ਕਰ ਬੇਬੇ, ਚਾਰ ਕੁ ਦਿਨ ਇੱਥੇ ਮੇਰੇ ਕੋਲੇ ਰਹਿ ਜਾ, ਚਾਰ ਕੁ ਦਿਨ ਹਰਪ੍ਰੀਤ ਕੋਲੇ ਰਹਿ ਪਈ।
ਐ ਨਹੀਂ ਰਹਿੰਦੀ ਰੁੰਦੀ ਬੇਬੇ ਵੀ, ਮੈਂ ਤਾਂ ਉਹਦੇ ਘਰੇ ਲੈ ਕੇ ਜਾਊਂ।
ਨਹੀਂ ਭਾਈ,
ਬੇਬੇ ਇੱਧਰ ਤੁਰ ਪਾ ਪਈ ਚੁੱਪ ਕਰਕੇ, ਕਿਰਾਏ ਵਾਲੇ ਕਮਰੇ ਤੋਂ ਤਾਂ ਮੈਂ ਤੈਨੂੰ ਜਾਣ ਨਹੀਂ ਦਿੰਦੀ, ਤੂੰ ਇੱਧਰ ਉਤਰ ਜਾਂ ਥੱਲੇ ਉਤਰ।
ਚੱਲ ਜਾ ਭਾਈ।
ਚੱਲ ਦੇਖ ਹੁਣ ਸੋਚ ਸਮਝ ਕੇ ਆਈ ਬੁੜੀ ਕੋਲੇ, ਮੈਂ ਤੈਨੂੰ ਦੱਸਾਂ।
ਨਹੀਂ ਵਗ ਜਾ, ਤੇਰੇ ਮੂਹਰੇ ਹੱਥ ਬੰਨੇ, ਵਗ ਜਾ, ਲੈ ਜਾ ਬੇਬੇ ਨੂੰ।
ਆਹੋ ਮੈਂ ਤਾਂ ਬਥੇਰੀ ਕਰਦੀ ਸੀ ਤੇਰਾ, ਮੈਂ ਪਤਾ ਲੈਣ ਵੀ ਆ ਜਾਂਦੀ ਜੇ ਤੂੰ ਆਹ ਹਰਕਤਾਂ ਨਾ ਕਰਦੀ।
ਤੂੰ ਤਾਂ ਬਾਹਲੀ ਹੁਸ਼ਿਆਰ ਆ, ਤੂੰ ਕਿੱਥੇ ਗੱਲ ਚ ਆਉਣ ਦਿੰਦੀ ਆ?
ਹਾਂ ਜਾਨੀ ਆ ਮੈਂ ਤਾਂ, ਕੋਈ ਨਹੀਂ ਰੱਖ ਲੂੰਗੀ ਮੈਂ ਤਾਂ ਆਪਦੇ ਕੰਨੀ ਰੱਖੂੰ।
ਜਾਂ ਵਗ ਜਾ, ਮੈਂ ਦੇਖੂੰਗੀ ਕਿੰਨਾ ਕੁ ਚਿਰ ਰੱਖਦੀ ਆ ਬੁੜੀ ਨੂੰ ਤੂੰ। ਆ ਹੁਣ ਅੱਕ ਜਾਏਂਗੀ ਮਹੀਨੇ ਚ।
ਦੇਖ ਕੱਲ ਨੂੰ ਐ ਨਾ ਕਹੀਂ ਵੀ ਮੈਂ ਕੋਈ ਬੁੜੀ ਨੂੰ ਕੁਛ ਦਿੱਤਾ ਸੀ, ਬੁੜੀ ਨੂੰ ਮੈਂ ਆਪਦੇ ਘਰੇ ਆਪ ਸਾਂਭੂੰਗੀ।
ਤੂੰ ਵਗ ਜਾ, ਵਗ ਜਾ, ਜਾਂ ਦੇ ਦੇ ਜਿਹੜਾ ਕੁਛ ਦੇਣਾ ਬੁੜੀ ਨੂੰ।
ਹਾਂ ਜੇ ਕੱਲ ਨੂੰ ਲੈਣ ਆਈਆਂ ਨੇ ਜਾਣਦੀ ਆ, ਜੇ ਸੁਨੇਹਾ ਦਿੱਤਾ ਵੀ ਬੇਬੇ ਆ ਜੇ ਇੱਧਰ
ਨਹੀਂ ਤੂੰ ਵਗ ਜਾ, ਮੇਰਾ ਹੋਰ ਨਾ ਬਲੱਡ ਵਧਾ ਦੀ ਕਿਤੇ।
ਨਾ, ਫਿਰ ਬਲੱਡ ਵਧੇ ਚ ਤੂੰ ਕੀ ਕਰ ਦੇਂਗੀ?
ਲੈ ਗਈ ਬੁੜੀ ਨੂੰ ਪੱਟ ਕੇ, ਪਹਿਲਾਂ ਤਾਂ ਬੁੜੀ ਘਰੋਂ ਕੱਢਤੀ, ਰੀਸ ਨਾਲ ਮੈਥੋਂ ਕਢਾਤੀ, ਹੁਣ ਫੇਰ ਲੈ ਗਈ ਮੋੜ ਕੇ।
ਹਾਂ ਅੱਛਾ
ਆਪ ਤੂੰ ਚੰਗੀ ਬਣ ਜਾਨੀ ਆ, ਮੈਨੂੰ ਮਾੜੀ ਬਣਾ ਦਿੰਨੀ ਆ।
ਨਾ ਫਿਰ ਭਈ ਤੂੰ ਚੰਗੀ ਬਣ ਲਾਂਦੀ, ਜੋ ਤੇਰਾ ਡੂਢ ਮਹੀਨਾ ਰਹਿੰਦਾ ਸੀ ਤੂੰ ਡੂਢ ਮਹੀਨਾ ਲਵਾ ਲਾਂਦੀ।
ਆ ਮੈਂ ਦੇਖੂੰਗੀ ਤੈਨੂੰ ਕਿੱਡਾ ਕੁ ਹਾਜ਼ਮਾ ਤੇਰਾ। ਆ ਹੁਣ ਕੱਢ ਦੇਂਗੀ ਦਸ ਦਿਨਾਂ ਨੂੰ ਘਰੋਂ।
ਕੋਈ ਨਹੀਂ, ਜਿੱਦੇ ਕੱਢੂ ਦੇਖੀ ਜਾਊ, ਮੈਂ ਚੱਲੀ ਲੈ ਕੇ।
ਕੋਈ ਨੀ, ਤੇਰੀ ਵੀਡੀਓ ਬਣਾ ਕੇ ਨੈਟ ਤੇ ਪਾਉ ਹੁਣ ਜਿੱਦੇ ਤੂੰ ਬੁੜੀ ਨੂੰ ਘਰੋਂ ਕੱਢਿਆ। ਹਾਈ ਨੀ ਕਿੱਡੀ ਹੁਸ਼ਿਆਰ ਆ, ਦੇਖ ਲੈ ਸਾਰੇ ਉਹ ਛਿਛੜੀ ਛੇੜ ਕੇ ਬੁੜੀ ਨੂੰ ਘਰੋਂ ਕਢਾ ਕੇ ਲੱਤ ਕਟਾਤੀ ਮੇਰੀ, ਨਾਲੇ ਬੁੜੀ ਘਰੋਂ ਕੱਢੀ, ਨਾਲੇ ਹੁਣ ਦੁਬਾਰੇ ਮੋੜ ਕੇ ਲੈ ਗਈ। ਮੈਨੂੰ ਮਾੜੀ ਬਣਾਤਾ ਇਹਨੇ ਤਾਂ ਚਾਰ ਚੁਫੇਰੇ। ਇਹ ਤਾਂ ਬਾਹਲੀ ਤੇਜ਼ ਆ, ਮੈਨੂੰ ਕੀ ਲਈ ਬੈਠੀ ਆ ਇਹ।